ਨਾ ਕਿਡਨੈਪ ਕੀਤਾ ਕਿਸੇ ਨੇ, ਮੈਨੂੰ ਪਿਸਟਲ ਵਿਖਾਇਆ, ਮੈਨੂੰ ਕਹਿੰਦੇ ਕਿ ਜੇਕਰ ਤੂੰ ਸਾਡੇ ਨਾਲ ਨਾ ਤੁਰਿਆ ਸੀ ਤੇਰਾ ਮੰਮੀ ਡੈਡੀ ਮਾਰ ਦੇਣਾ ਵਾ।
ਕੇ ਗਿਆ ਫਿਰ ਇੱਥੇ ਰਹਿ ਪੈਣਾ ਕੋਲੋਂ।
ਆਹ ਕੌਣ ਆ? ਇਹ ਦੱਸ ਪਹਿਲਾਂ, ਇਹ ਕੌਣ ਆ? ਉਹ ਕੌਣ ਆ? ਆਹ ਕੌਣ ਆ?
ਆਹ ਕੌਣ ਆ?
ਪਹਿਲਾਂ ਵੇਖਿਆ ਆਡਾ ਬੰਦਾ ਤੇ ਨਹੀਂ ਚਲੇ ਗਿਆ।
ਬਾਹਰ ਖੇਡਣ ਜਾਵੇ ਤੇ ਕਿੱਥੇ
ਹਾਂਜੀ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ, ਚੜ੍ਹਦੀ ਕਲਾ ਜੀ। ਆਜੋ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਵੀਰ ਜੀ। ਵਾਹਿਗੁਰੂ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਤੁਹਾਡੇ ਬੱਚਾ ਹੈ।
ਉਹ ਜੱਗੇ, ਉਹ ਜੱਗੇ।
ਬਹਿ ਜਾਓ ਅੰਕਲ ਜੀ, ਬਹਿ ਜਾਓ।
ਛੱਡ ਗਿਆ ਉੱਥੇ।
ਹਾਂ।
ਕੌਣ ਕਹਿੰਦੇ ਸੀ? ਕਿਹੜੇ ਮੁੰਡੇ ਕਹਿੰਦੇ ਤੈਨੂੰ ਮਾਰ ਦੇਣਾ? ਕਿਹੜੀ ਗੱਡੀ ਦੇ ਵਿੱਚ ਸੀ? ਉਹ ਕਹਿੰਦੇ ਤੈਨੂੰ ਮਾਰ ਦੇਣਾ, ਮਾਰ ਦੇਣਾ। ਤੂੰ ਗਿਆ ਗਾ ਤੂੰ ਬਾਹਰ ਬੋਤੂ।
ਇਹ ਬੇਟਾ ਤੁਹਾਡਾ?
ਤੂੰ ਪੁੱਤ ਦੱਸ ਨਹੀਂ ਸਕਦਾ ਇਹਨਾਂ ਨੂੰ ਵੀ ਮੈਂ ਕਿੱਥੇ ਆ, ਕਿੱਥੇ ਕਿਹੜਾ
ਤੇ ਤੂੰ ਦੱਸ ਤੇ ਸਕਦਾ
ਤੈਨੂੰ ਆਪਣੇ ਪਾਪਾ
ਪਿੰਡ ਆ?
ਨਾ ਕਿੱਥੇ ਆ ਕਿੱਥੇ ਨਹੀਂ, ਤੇ ਨੰਬਰ ਤੇ ਆਉਂਦਾ
ਦਾ ਨੰਬਰ ਆਉਂਦਾ, ਤੈਨੂੰ ਪਿੰਡ ਦਾ ਨਾਂ ਆਉਂਦਾ ਵਾ ਨਾ?
ਤੈਨੂੰ ਪਾਪਾ ਦਾ ਨੰਬਰ ਪਤਾ, ਮੋਬਾਈਲ ਨੰਬਰ
ਪੁੱਤ।
ਭਾਜੀ ਕੁਛ ਨਹੀਂ ਦੱਸਿਆ।
ਪਤਾ?
ਨਹੀਂ ਨਹੀਂ, ਉਹਨੂੰ ਇਸ ਤਰ੍ਹਾਂ ਨਾ ਕਰੋ, ਉਹ ਘਬਰਾ ਗਿਆ ਵਿੱਚ, ਘਬਰਾ ਗਿਆ ਜ਼ਿਆਦਾ ਉਹਨੂੰ।
ਹੈਂ?
ਇਹ ਵੀਰ ਜੀ,
ਪਿੰਡ ਦਾ ਨਾਂ, ਆਪਣਾ ਨਾਂ ਹੀ ਭੁੱਲ ਗਿਆ ਕਿਤੇ।
ਬੱਚਾ ਜੋ ਦੱਸ ਰਿਹਾ ਵਾ ਨਾ, ਬੱਚਾ ਕਹਿੰਦਾ ਕਿ ਮੈਨੂੰ ਪਿਸਟਲ ਦਿਖਾਇਆ ਉੱਥੇ ਦੋਵਾਂ ਵੀਰਾਂ ਨੇ, ਦੋਵਾਂ ਬੰਦਿਆਂ ਨੇ ਮੂੰਹ ਢੱਕੇ ਸੀਗੇ, ਗੱਡੀ 'ਚ ਸੀਗੇ, ਪਿਸਟਲ ਦਿਖਾਇਆ ਵੀ।
ਤੇ ਤੂੰ ਪੁੱਤ ਤੂੰ ਬਾਹਰ ਹੀ ਕਿਉਂ ਗਿਆ? ਜਦੋਂ ਤੂੰ ਕਿਹਾ ਮੈਂ ਪੋਟੀ ਕਰਕੇ ਮੰਮੀ ਆਉਣਾ, ਮੈਂ ਕਿਹਾ ਚੱਲ ਠੀਕ ਹੈ, ਆ ਜਾਂਦਾ ਵਾ।
ਬਾਬਾ ਜੀ, ਸਾਰਾ ਹੀ ਹਥਿਆਰ ਜਮਾ ਵਾ ਇਹੋ ਜਿਹੇ ਇਲੈਕਸ਼ਨ ਕਰਕੇ।
ਹੈਂ?
ਨਹੀਂ ਜੀ ਭਾਜੀ, ਇਹ ਨਹੀਂ ਗੱਲ,
ਮੈਂ ਨਹੀਂ ਹੈਗੇ ਕੋਈ ਕਿਸੇ ਨੇ ਗੰਦ ਕੀਤਾ ਸਾਨੂੰ।
ਇਲੀਗਲ ਵਾਧੂ ਹੈਗੇ ਆ।
ਬਹੁਤ ਘੱਟ ਲੋਕਾਂ ਨੇ ਐਰਕੀ ਦੀ।
ਪਤਾ ਅਸੀਂ ਨਾ ਸੀਸੀਟੀਵੀ ਵੀਡੀਓਜ਼ ਵੀ ਕਢਵਾਈ
ਹੈਂ?
ਆਹ ਵੇਖੋ, ਬਾਬਿਆਂ ਨੇ
ਆ ਵਾ, ਤੁਹਾਨੂੰ ਵਿਖਾਉਂਦੇ ਅਸੀਂ।
ਅੱਛਾ ਜੀ।
ਸਾਨੂੰ ਆਹ ਗੁਰਦੁਆਰੇ ਭੇਜਿਆ ਉਹਨਾਂ ਨੇ। ਆਹ ਵੇਖੋ, ਆਹ ਆਹ ਵੇਖੋ, ਆਹ
ਵੀ ਇਹ ਸਾਰੇ ਰਸਤਿਆਂ 'ਚ ਲਿਫਟ ਲੈ ਲੈ ਆਇਆ।
ਪੁੱਤ ਏਦਾਂ
ਕੱਲਾ
ਅੱਛਾ,
ਥੋੜਾ ਕਿ
ਵੇਖਿਓ, ਆਹ ਵੇਖੋ, ਕੱਲਾ ਕੱਲਾ ਵੇਖੋ,
ਕੋਈ ਗੱਲ ਨਹੀਂ, ਦਿਖਾਇਓ। ਹਾਂ, ਇਹ ਵੀਡੀਓ ਆ ਗਈ ਆ।
ਇਹ ਸਾਰੇ ਸੀ
ਕੱਲਾ
ਇਹ
ਇਹ ਵੀਡੀਓ ਆ ਗਈ।
ਆ ਕੱਲਾ।
ਮੈਂ ਵੇਖੀ ਆ। ਹੋਰ ਵੀਡੀਓ ਇੱਕ ਆ ਵੀ ਬੱਚੇ ਦੀ ਵੀਡੀਓ ਆ ਗਈ ਆ।
ਆਹੋ, ਇਹ ਉਹ ਬਾਬਾ ਜੀ ਉੱਥੇ ਭੇਜਣ ਦੇ ਸਾਨੂੰ।
ਇਹ ਦੋ ਦੋ ਵੀਡੀਓ ਆਈਆਂ ਹਨਾ, ਦੋ ਵੀਡੀਓ ਆਈਆਂ ਨਾ।
ਆਹ ਹਾਂਜੀ ਹਾਂਜੀ, ਇਹ ਬਾਕੀ ਅਸੀਂ ਗਰੁੱਪਾਂ 'ਚ ਪਾਉਂਦੇ ਤਰਨ ਤਾਰਨ ਉੱਥੋਂ
ਇਹ
ਆਜੋ ਆਜੋ ਜੀ।
ਵੀ।
ਤੁਹਾਡੇ ਨਾਲ ਮੈਂ ਐਗਰੀ ਹਾਂ ਵੀਰ ਜੀ, ਮੈਂ ਤੁਹਾਡੇ ਨਾਲ ਐਗਰੀ ਹਾਂ।
ਹਾਂਜੀ ਹਾਂਜੀ
ਆਵੇ ਆ ਮੇਰੀਆਂ ਵੀਡੀਓ ਵੀ ਆਈਆਂ, ਮੈਂ ਮੈਨੂੰ ਬੋਲੀਆਂ ਇਹ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਬੱਚਾ ਝੂਠ ਕਾਹਤੋਂ ਮਾਰੂਗਾ?
ਹੈਂ?
ਬੱਚਾ ਝੂਠ ਕਿਉਂ ਮਾਰੂਗਾ?
ਨਹੀਂ, ਇਹੋ ਗੱਲ ਸੋਚਦੇ ਆ ਵੀ ਇਹਨੂੰ ਅਸੀਂ ਪੁੱਛਣ ਦੇ।
ਇਹੋ ਅਸੀਂ ਸੋਚਦੇ ਵੀ ਜੀ ਇਹ ਕਿਸੇ ਨੇ ਮੰਨ ਲਓ ਇਹਨੂੰ ਕਿਸੇ ਨੇ ਮੰਨ ਲਓ ਡਰਾਇਆ ਧਮਕਾਇਆ ਤੇ ਇਹਨੂੰ ਛੱਡ ਕਿਉਂ ਗਿਆ ਇਹਨੂੰ?
ਹੁਣ ਤੁਹਾਨੂੰ ਨੰਬਰ ਦੱਸ, ਤੁਹਾਨੂੰ ਨੰਬਰ ਦੱਸ ਕਹਿੰਦਾ ਮਾਂ ਪਿਓ ਆਪਣੇ ਦਾ, ਹਨਾ?
ਇਹਨੂੰ ਛੱਡ ਕਿਉਂ ਗਿਆ?
ਨਹੀਂ ਦੱਸਿਆ, ਨਹੀਂ ਦੱਸਿਆ, ਨੰਬਰ ਨਹੀਂ ਦੱਸਿਆ,
ਆ ਦੱਸਣ ਨਹੀਂ ਹੁੰਦੇ ਆ, ਨਾਮ ਨਹੀਂ ਦੱਸਦਾ ਇਹਨੂੰ
ਨੰਬਰ ਕਹਿੰਦਾ ਮੈਨੂੰ ਯਾਦ ਨਹੀਂ ਆਉਂਦਿਆ।
ਨਾ ਕੁਝ
ਪਤਾ
ਇਹ ਬੱਚਾ ਐਕਟਿਵ ਆ, ਦਸ ਸਾਲ ਦਾ
ਨਹੀਂ ਦੱਸਿਆ।
ਨਹੀਂ।
ਬੱਚਾ,
ਦਸ ਸਾਲ ਦਾ ਬੱਚਾ।
ਆ ਭਾਈ ਜੀ, ਆ
ਉਹ ਛੋਟਾ ਨਹੀਂ ਹੁੰਦਾ ਬਹੁਤਾ ਕਦੇ
ਨਹੀਂ, ਛੋਟਾ ਨਹੀਂ ਹੁੰਦਾ, ਇਹ ਸੋਚਦੇ ਆ ਵੀ ਛੋਟਾ ਨਹੀਂ ਗਾ ਬੱਚਾ।
ਫੜੋ, ਆ ਫੜੋ, ਇਹਨੂੰ ਪਿਆਓ ਨਾਲੇ ਆ ਫੜੋ।
ਬੱਚਾ, ਤੁਹਾਨੂੰ ਤੇ ਦੱਸ ਸਕਦਾ
ਮੇਰਾ ਤਾਂ ਪਰਿਵਾਰ ਖਾਲੀ ਹੋਈ ਲੈ, ਇਹਦੀ ਮਾਂ ਛਾਲ ਮਾਰਨ ਲੱਗੀ ਗੱਡੀ ਚੋਂ।
ਇਹਨੂੰ ਪਿਆਓ ਨਾਲੇ ਮਾਸਾ ਕੁਛ।
ਨਹੀਂ ਨਹੀਂ।
ਕੋਈ ਨਹੀਂ ਚੀਜ਼ ਖਾਂਦਾ ਪੀਂਦਾ।
ਪੀ ਲਾ, ਪੀ ਲਾ, ਕੁਛ ਨਹੀਂ ਕਹਿੰਦਾ ਕੋਈ।
ਚੱਲ ਪੁੱਤ ਚੁੱਪ ਕਰ, ਹੁਣ ਮੰਮਾ ਆ ਗਏ ਤੇ ਲਾਗੇ, ਚੁੱਪ ਕਰ ਹੁਣ ਤੂੰ।
ਮੈਨੂੰ ਅਟੈਕ ਹੋਇਆ ਨਾ, ਇਹ ਦਵਾ ਲੈ ਕੇ ਤੇ ਬਾਬਾ ਜੀ ਉਹਨਾਂ ਕੋਲ ਚਲੇ ਗਏ।
ਹੁਣ ਇਹ ਇਹ ਅ, ਵੀਰ ਜੀ ਨੇ ਘਰ ਵਾਲੇ, ਇਹ ਵੀਰ ਆ, ਇਹ- ਇਹਨਾਂ ਦੇ ਡੈਡ ਵਾ। ਇੱਥੇ ਦਦੇਹਰ ਸਾਹਿਬ ਗੁਰ ਬਾਬਾ ਸਾਗਰ ਸਿੰਘ ਦਾ ਪਿੰਡ ਵਾ, ਉੱਥੇ ਬੱਚਾ ਤੁਰਿਆ ਹੁੰਦਾ ਸੀ ਸ਼ਾਮਾਂ ਦਾ, ਮਤਲਬ ਕਿ ਸੱਤ ਵਜੇ ਦਾ ਟਾਈਮ ਸੀ, ਹਨੇਰਾ ਹੋਣ ਵਾਲਾ ਸੀਗਾ। ਇਸ ਬੱਚੇ ਨੇ ਜਿਵੇਂ ਤੁਸੀਂ ਕਿਹਾ ਲਿਫਟ ਲੈ ਲੈ ਆ ਰਿਹਾ, ਪਤਾ ਨਹੀਂ ਹੁਣ ਇਹ ਤਾਂ ਰੱਬ ਜਾਣਦਾ ਜਾਂ ਬੱਚਾ।
ਜੋ ਆਪਾਂ ਨੂੰ
ਇਸ ਬੱਚੇ ਨੇ ਲਿਫਟ ਲਈ ਇਹਨਾਂ ਤੋਂ, ਇਹਨਾਂ ਤੋਂ ਲਿਫਟ ਲਈ ਆ।
ਇਹਨਾਂ ਕੋਲ ਲਿਫਟ
ਇਹਨਾਂ ਨੂੰ ਕਹਿੰਦਾ ਕਿ ਮੈਂ ਅਨੰਦਪੁਰ ਸਾਹਿਬ ਜਾਣਾ ਵਾ।
ਠੀਕ ਹੈ।
ਠੀਕ ਹੈ ਜੀ।
ਅਨੰਦਪੁਰ ਸਾਹਿਬ ਜਾਣਾ?
ਆ ਆ ਦੱਸਿਓ ਕੀ ਕਹਿ ਰਹੇ।
ਆਂਦਾ ਉਥੇ ਕਮਰੇ ਮਿਲਦੇ ਆ ਫ੍ਰੀ।
ਹਾਂਜੀ।
ਕਮਰੇ ਮਿਲਦੇ ਉੱਥੇ ਫ੍ਰੀ ਦੇ, ਉੱਥੇ ਜਾਣਾ ਹੁੰਦਾ ਮੈਂ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਦਾ
ਕਿੱਥੇ ਜਾਣਾ? ਅਨੰਦਪੁਰ ਸਾਹਿਬ ਤੋਂ ਦੂਰ ਬੜੀ ਆ।
ਅਨੰਦਪੁਰ ਸਾਹਿਬ ਆਪਣੇ ਮਾਂ ਮੰਮੀ ਪਾਪਾ ਨਾਲ ਜਾਂਦਾ ਹਰ ਸਾਲ।
ਤੇ ਪੁੱਤ ਪਿੰਡ ਦਾ ਤੇ ਪਤਾ ਹੈਗਾ ਆਪਣੇ ਦਾ ਰੂੜਿਆ ਸੁਣ।
ਅੱਗੇ ਚੱਕਰ ਜੋ
ਤੇ ਤੂੰ ਪੁੱਤ ਉੱਥੇ ਕਾਹਤੋਂ ਗਿਆ ਸੀ ਗੁਰਦੁਆਰੇ ਤੋਂ?
ਨਹੀਂ, ਤੂੰ ਤੇ ਮੰਮੀ ਆਪਣੇ ਨੂੰ ਕਹਿਣਾ ਮੈਂ ਟੱਟੀ ਬਹਿਣ ਚੱਲਿਆ।
ਨਾ ਤੂੰ ਤੇ
ਬੱਚੇ ਬੱਚੇ ਉਹਨਾਂ ਨੇ ਬੰਦੂਕ ਦਿਖਾਈ ਸੀ ਮੈਨੂੰ।
ਤੇ ਫਿਰ ਤੂੰ ਖੁਦ ਦੱਸਿਆ ਨੀ, ਨੰਬਰ ਨਹੀਂ ਦੱਸਿਆ ਅੰਕਲ ਨੂੰ।
ਦੱਸ ਤੇ ਦੇ ਨਾ ਮੰਮੀ।
ਨਹੀਂ, ਅੰਕਲ ਦੀਆਂ ਵੀਡੀਓ ਵੇਖਣਾ ਨਾ ਨਾ ਤੂੰ ਕਹੀ ਨਹੀਂ।
ਤੇ ਦੱਸ ਦੇ ਤੈਨੂੰ ਪੁੱਤ ਮੈਨੂੰ ਇਸ ਤਰ੍ਹਾਂ ਕਰਦੇ ਪਏ ਆ।
ਇਹ ਵੀਡੀਓ
ਇਹ ਤੋਂ ਤੈਨੂੰ ਚੇਤਾ ਭੁੱਲ ਗਿਆ ਹੁੰਦਾ ਵੀ ਮੈਨੂੰ ਮੰਮੀ ਡੈਡੀ ਦਾ ਮੈਨੂੰ ਪਤਾ ਤੱਕ ਨਹੀਂ ਹੈ ਵੀ ਮੇਰੇ ਕਿਸ ਤਰ੍ਹਾਂ ਦਾ, ਮੈਂ ਫੋਟੋ ਨਹੀਂ ਵੇਖੀ ਮੰਮੀ ਡੈਡੀ ਦੀ।
ਡਰ ਗਿਆ ਬੱਚਾ, ਡਰ ਗਿਆ।
ਨਹੀਂ ਡਰ ਨਹੀਂ ਗਿਆ, ਇਹਨੂੰ ਸੰਭਾਲ ਉਹਨਾਂ ਨੂੰ ਪਤਾ ਹੀ ਨਹੀਂ ਰਿਹਾ ਕੁਛ ਪਤਾ ਆਪਣੇ ਨਾਂ ਤੱਕ ਦਾ ਨਹੀਂ ਇਹਨੂੰ ਪਤਾ।
ਅੱਖਾਂ
ਅੱਖਾਂ ਨਹੀਂ ਇਹਦੀਆਂ ਉੱਗੜਦੀਆਂ ਪਈਆਂ ਸੀ।
ਆਪਣੇ ਨਾਂ ਤੱਕ ਦਾ ਨਹੀਂ ਇਹਨੂੰ ਪਤਾ।
ਲਿਬੜਿਆ ਸੀਗਾ।
ਫਿਰ ਇਹਨੂੰ ਮੈਨੂੰ ਮੈਨੂੰ ਦੱਸਿਆ ਵੀ ਆਂਦਾ ਵੀ ਮੇਰਾ ਜਈਏ ਤੇ ਨਾਂ ਪੈਂਦਾ, ਤੇ ਮੁੜ ਕੇ ਕਰਦਾ ਕਰਦਾ ਹੌਲੀ ਹੌਲੀ ਕਰਕੇ ਮੈਂ ਕਿਹਾ ਜੋ ਮਰਜ਼ੀ ਖਾ ਪੀ,
ਜਗਰਾਜ- ਜਗਰਾਜ ਸਿੰਘ ਦਾ ਨਾਂ।
ਹਾਂਜੀ।
ਤੈਨੂੰ ਮੈਂ ਕਿਹਾ ਕੋਈ ਕੁਛ ਨਹੀਂ ਆਂਦਾ ਇੱਥੇ। ਆਂਦਾ ਮੈਂ ਕਿਤੇ ਨਹੀਂ ਜਾਣਾ, ਮੈਂ ਤੁਹਾਡੇ ਕੋਲ ਰਹਿਣਾ।
ਭਾਈ ਮੈਂ ਤੇ ਕਮਲਿਆਂ ਨੂੰ ਲੱਭਣ ਦਾ ਵੀ ਚਾਰ
ਮੈਂ ਕਹਿੰਦਾ ਦਰੀਜਾ ਦੇ ਵਿੱਚ ਵੀ ਇਹਨਾਂ ਦਾ ਐਡਾ ਵਧੀਆ ਘਰ ਨਹੀਂ ਹੈਗਾ ਇਹਨਾਂ ਦਾ, ਪਰ ਦਰੀਜਾ ਜੇ ਪੈ ਪੈ ਰੋ ਰਹੇ ਵਿਚਾਰੇ ਆ। ਪਰ ਮੈਂ ਸਾਨੂੰ ਦੁਕਾਨ ਬੰਦ ਕਰਕੇ ਆਪਣੀ ਸ਼ਟਰ ਦਾ ਉਹਦਾ ਬੰਦ ਕਰਕੇ ਪਿੰਡ ਪਹੁੰਚੇ।
ਰੋਣਾ ਹੀ ਵਿਚਾਰੇ ਨੇ, ਹਨਾ।
ਸਾਡਾ ਭਾਈ ਸ਼ੋਰੂਮ ਹੈ ਸ- ਤਰਨ ਤਾਰਨ ਦਾ, ਗੁਰੂ ਬਾਜ਼ਾਰ ਸੋਨੇ ਦੀ ਦੁਕਾਨ ਲਵਲੀ ਜਿਊਲਰ ਦਾ।
ਅੱਛਾ ਅੱਛਾ ਜੀ।
ਅਸੀਂ ਬਾਬੇ ਦੀ ਜਦੋਂ ਅਟੈਕ ਹੋਈ ਉਦਾਂ ਮਦਦ ਕਰਦੇ ਆ।
ਹਾਂਜੀ।
ਜਿਵੇਂ
ਅਸੀਂ ਤੁਹਾਡਾ ਕਿਹਨਾਂ ਨੂੰ ਰਕਸ਼ਾ ਪਾ ਕੇ ਦਿੱਤਾ ਸੀ, ਰਕਸ਼ਾ ਪਾ ਕੇ ਦਿੱਤਾ ਵੀ ਮਿਹਨਤ ਕਰੋ।
ਚਲੋ ਕੋਈ ਨਾ ਕੋਈ ਸਾਨੂੰ ਇਹਨੇ ਜਦੋਂ ਦੱਸਿਆ ਰੋ ਰੋ ਕੇ ਵੀ ਮੇਰਾ ਅਸੀਂ ਪਹਿਲਾਂ ਇਹਨੂੰ ਧੱਕਾ ਮਾਰੇ ਵੀ ਤੂੰ ਬੱਚਾ ਆਪਣਾ ਸਾਂਭ ਨਹੀਂ ਸਕਦਾ।
ਇਹਨਾਂ ਕੋਈ ਰਕਸ਼ਾ
ਹਾਂਜੀ।
ਅਭੀ ਇਹਨੂੰ ਲੈ ਕੇ ਗਿਆ ਤੇ ਤੇਰਾ ਸਾਹਮਣਾ ਫਰਜ਼ ਬਣਦਾ।
ਕਰਕੇ ਤੇ ਅਸੀਂ ਉਸੇ ਵੇਲੇ ਭੱਜੇ ਆਏ।
ਭਾਜੀ ਅੱਜ ਬਹੁਤ ਇਹ ਤੇ ਭਲਾ ਹੋਵੇ ਵੀਰ ਜੀ ਹੋਣਾ ਦਾ।
ਭਾਜੀ, ਪੰਜ ਵਜੇ ਦਾ ਬੱਚਾ ਬੱਚੇ ਬੱਚਾ
ਅੱਜ ਇਤਫਾਕ ਦੀ ਗੱਲ ਹੈ ਕਿ ਇਹਨਾਂ ਦੇ ਪੋਤਰੇ ਦਾ ਜਨਮ ਦਿਨ ਸੀਗਾ, ਠੀਕ ਹੈ। ਜਨਮ ਦਿਨ ਵਾਸਤੇ ਉਹ ਬਾਜ਼ਾਰ ਕੁਝ ਕੁ ਮੇਰੇ ਹਿਸਾਬ ਨਾਲ ਲੈਣ ਗਏ ਸੀਗੇ ਤੇ ਇਹਨਾਂ ਨੂੰ ਬੱਚਾ ਮਿਲ ਗਿਆ ਤੇ ਸੱਤ ਵਜੇ ਮਿਲ ਗਿਆ। ਜੇ ਹਨੇਰਾ ਹੋ ਜਾਂਦਾ, ਅੱਧਾ ਘੰਟਾ ਹੋਰ ਵੱਧ ਹੋ ਜਾਂਦਾ ਤੇ ਬੱਚੇ ਨੇ ਪਤਾ ਨਹੀਂ ਕਿੱਧਰ ਕਿੱਧਰ ਚਲ ਜਾਣਾ ਸੀ।
ਭਾਜੀ ਉਹੋ ਜਿਹੇ ਦੇ ਹੱਥ ਲੱਗ
ਠੀਕ ਹੈ ਜੀ। ਉਹੋ ਜਿਹੇ ਦੇ ਹੱਥ ਲੱਗ ਜਾਂਦੇ। ਮੈਂ ਵੀਰੇ ਗੁ- ਗੁੱਜਰਾਂ ਕੋਲ ਵੀਰ ਜੀ ਮੈਂ ਜਾਂਦਾ ਰਹਿੰਦਾ, ਗੁੱਜਰਾਂ ਵਰਗੇ।
ਗੱਲੋਂ ਇਸੇ ਗੱਲੋਂ ਅਸੀਂ ਵੀ ਡਰਦੇ ਸੀ ਵੀ ਬੱਚੇ ਦੇ ਕਿਸੇ ਦੇ ਹੱਥ ਨਾਲ ਗਲਤ ਹੱਥ 'ਚ ਨਾ ਆ ਜਾਏ ਬੱਚਾ।
ਹਾਂ ਹਾਂਜੀ।
ਕਿਉਂਕਿ ਡਰ
ਜੇ ਪੁੱਤਰ ਬਾਪੂ ਨੂੰ ਦਬਕਾ ਕੋਈ ਮਾਰੇ ਤਾਂ
ਜਿੱਦਾਂ ਦੀ ਇਹਨਾਂ ਦੀ ਹਾਲਤ ਆ, ਇਹੋ ਹੀ ਸਹਾਰਾ ਇਹਨਾਂ ਕੋਲ।
ਹਾਂਜੀ।
ਅਟੈਕ ਇਹਨਾਂ ਨੂੰ ਆਲਰੇਡੀ ਹੋਇਆ ਹੋਇਆ ਵਾ। ਇਹ ਤਾਂ ਬਿਲਕੁਲ ਖਲੋ ਗਏ ਸੀ ਤੇ ਇੱਥੋਂ ਦਵਾਈ ਲੈਣ ਆਏ ਆ।
ਅਸੀਂ ਇਹਨਾਂ ਨੂੰ ਵੀ ਗੁਰੂ ਨਾਨਕ ਹਸਪੀਟਲ ਕੀ ਕੋਈ ਛੱਡਿਆ ਨਹੀਂ, ਦਾਖਲ ਕਰਾ ਕਰਾ ਕੇ ਇਹਨਾਂ ਨੂੰ ਰਾਜੀ।
ਭੈਣੇ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ?
ਕਿੱਧਰ ਦੀ ਕਿੱਧਰ ਭੱਜੇ।
ਇਹਦੇ ਪੈਲੀ ਦੀ ਬੈਕਾਂ ਨਹੀਂ ਤਾਂ ਬੈਕਾਂ ਬੈਕਾਂ ਲੋਕਾਂ ਦਾ ਕਮਰਾ ਕੋਠੇ ਰਹਿੰਦੇ।
ਭੈਣੇ ਹੁਣ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਬੱਚੇ ਦੀ ਪੁਰਾਣੀ ਰਿਕਾਰਡ ਪੁਰਾਣੀ ਹਿਸਟਰੀ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਬੱਚਾ ਤੁਹਾਡਾ ਅੱਜ ਦੀ ਡੇਟ ਦੇ ਵਿੱਚ ਥੋੜਾ ਜਿਹਾ ਨਾ ਡਿਸਟਰਬ ਹੋ ਗਿਆ ਅੱਜ।
ਬਹੁਤ ਜ਼ਿਆਦਾ।
ਤੇ ਤੁਸੀਂ ਇਹ ਕੰਮ ਕਰਿਓ ਵੀਰੇ, ਚਲੋ ਇਹ ਤੇ ਭੈਣ ਹੁਣਾਂ ਨੇ ਕਰਨਾ ਨਹੀਂ ਹੈ, ਤੁਸੀਂ ਇਹ ਕੰਮ ਕਰਿਓ ਕੱਲ ਨੂੰ ਜਿਵੇਂ ਬੱਚੇ ਨੇ ਅੱਜ ਸਟੈਪ ਹੋ ਸਕਦਾ ਆਪ ਪੁੱਟ ਲਿਆ ਹੋਵੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਆਪਾਂ ਕਹਿ ਰਹੇ ਹਾਂ ਕਿ ਬੱਚੇ ਦਾ ਕਿਡਨੈਪ ਹੋਇਆ, ਹੋ ਸਕਦਾ ਬੱਚੇ ਨੇ ਆਪ ਸਟੈਪ ਪੁੱਟ ਲਿਆ ਹੋਵੇ, ਤੇ ਰੱਬ ਨਾ ਕਰੇ ਕੱਲ ਨੂੰ ਕਿਤੇ ਇਹੋ ਜਿਹਾ ਸਟੈਪ ਫੇਰ ਹੀ ਪੁੱਟ ਲਵੇ। ਇਹਦਾ ਤੁਸੀਂ ਇੱਥੇ ਇਹਦਾ ਐਡਰੈਸ ਲਿਖ ਦਿਓ, Mobile number, address, tattoo ਬਣਵਾ ਦਿਓ।
mobile number.
ਕਰਦਾ ਆ ਵੀ ਇਹਦੀ ਬਾਂਹ ਤੇ ਜਾਂ ਕਿਤੇ ਆਪਾਂ
ਟੈਟੂ ਬਣਵਾ ਦਿਓ। ਇੱਥੇ ਨਾ ਬਣਵਾਇਓ, ਇੱਥੇ ਨਾ ਬਣਾਇਓ, ਕਈ ਯਾਰ ਲੋਕ ਦੇਖਦੇ ਨਹੀਂ ਆ। ਇੱਥੇ ਜਾਂ ਇੱਥੇ ਬਣਵਾ ਦਿਓ, ਜਿਹੜਾ ਮਤਲਬ ਇੱਥੇ ਬਣਾਇਓ, ਬਣਾਇਓ।
ਇੱਥੇ ਨਹੀਂ ਰਿਹਾ ਇਹਨਾਂ ਮਾਂ ਪਿਓ ਕੋਲ।
ਬਿਲਕੁਲ ਜੀ, ਬਿਲਕੁਲ।
ਧਿਆਨ ਕਿੰਨਾ ਕੁ ਰੱਖ ਸਕਦੇ
ਹਾਂਜੀ। ਜੇਕਰ ਅੱਜ ਇਹਨੇ ਸਟੈਪ ਪੁੱਟ ਲਿਆ ਵਾ, ਕਿਉਂਕਿ ਆਪਾਂ ਕਹਿ ਰਹੇ ਹਾਂ ਕਿ ਸਟੈਪ ਹੀ ਪੁੱਟਿਆ ਲੱਗਦਾ ਹਨਾ, ਪਰ ਬੱਚ- ਹਾਂਜੀ।
ਲੱਗਦਾ ਆਪਾਂ ਨੂੰ ਇਹੋ ਲੱਗਦਾ। ਕਿਉਂਕਿ ਜੇ ਕਿਸੇ ਨੂੰ ਬੰਦੂਕਾਂ ਰੱਖਦਾ ਕੋਈ, ਇਹਨੂੰ ਕਿਡਨੈਪ ਕਰਦਾ, ਫਿਰ ਉਹਨੇ ਛੱਡ ਕੇ ਨਹੀਂ ਜਾਣਾ।
ਮੈਂ ਤੈਨੂੰ ਭੈਣ ਭਰਾ ਤੁਸੀਂ
ਫਿਰ ਅਗਲੇ ਨੇ ਆਪਣਾ ਟੀਚਾ ਮਿੱਥਿਆ ਹੋਣਾ ਵੀ ਮੈਂ ਫਲਾਨੀ ਜਗ੍ਹਾ ਪਹੁੰਚਣਾ ਤੇ ਫਲਾਨਾ ਕੰਮ ਕਰਨਾ।
ਹਾਂਜੀ, ਚਲੋ ਇਹ ਤਾਂ ਹੁਣ ਬੱਚੇ ਨੂੰ ਪਤਾ, ਕਿਉਂਕਿ ਅਸੀਂ ਆਪਾਂ ਇਹਦੇ ਦੋ ਪਹਿਲੂ ਆ, ਜਾਂ ਤੇ ਹੋ ਸਕਦਾ ਕਿਡਨੈਪ ਹੋਇਆ ਹੋਵੇ, ਅਗਲਾ ਡਰ ਗਿਆ ਹੋਊਗਾ।
ਜਾਂਦੇ ਕੀ
ਵੇਖੇ ਨਹੀਂ
ਨਹੀਂ, ਪਰ ਗੁਰਦੁਆਰੇ ਉਹ ਵੀ ਬਾਬਾ ਜੀ ਨੇ ਸੀਸੀਟੀਵੀ ਲਵਾਏ ਆ।
ਹਾਂਜੀ, ਉੱਥੋਂ ਤੁਰ ਕੇ ਆਇਆ।
ਆਪਣੇ ਆਪ ਨਿਕਲਣ ਡਿਆ, ਨਾ ਕੋਈ ਅੱਗੇ ਹੈਗਾ ਨਾ ਕੋਈ ਪਿੱਛੇ ਹੈਗਾ।
ਹੂੰ। ਪਰ ਬੱਚੇ
ਜਿਹੜੀ ਟਰਾਲੀ ਦੇ ਉੱਪਰ ਬੈਠਾ, ਸ਼ਰੇਆਮ ਹੈਂਡਲ ਫੜ ਕੇ ਬੈਠਾ, ਬਿਨਾਂ ਫੜਨ ਤੋਂ ਬੱਚਾ ਨਹੀਂ ਬਹਿ ਸਕਦਾ।
ਹੂੰ
ਮੈਂ ਨਹੀਂ ਬੈਠ ਸਕਦਾ, ਡਰ ਲੱਗਦਾ ਬੰਦੇ ਨੂੰ।
ਉਹ ਫਿਰ ਟਰਾਲੀ ਗੱਲ ਹੋਈ, ਉਹ ਵੀ ਕਹਿੰਦਾ ਵਾ ਵੀ ਮੈਨੂੰ ਨੇ ਹੱਥ ਦਿੱਤਾ ਵਾ।
ਕੀ ਕਹਿੰਦਾ ਭੈਣੇ? ਅੱਛਾ, ਟਰਾਲੀ ਵਾਲਾ ਮਿਲਿਆ ਵਾ ਫਿਰ ਤੇ ਬਸ।
ਹਾਂ।
ਭਾਜੀ ਉਹਨੂੰ ਲੱਭ ਕੇ ਉਹਦੇ ਕੋਲ ਪੁੱਛਿਆ, ਕਹਿੰਦਾ ਮੈਨੂੰ ਹੱਥ ਦਿੱਤਾ, ਮੈਂ ਮੰਡੀ ਜਾਣਾ ਸੀ ਤੇ ਮੰਡੀ ਤੋਂ ਮੋੜ ਤੋਂ ਉੱਤਰ ਗਿਆ, ਮੈਨੂੰ ਉੱਥੇ
ਮੋੜ ਤੇ
ਤੇ ਫੇਰ ਤੇ ਸੌ ਪਰਸੈਂਟ ਇਹੋ ਹੀ ਗੱਲ ਆ ਕਿ ਬੱਚਾ ਹੱਥ ਦੇ ਦੇ ਕੇ ਆਇਆ।
ਹੱਥ ਦੇ ਦੇ ਗਿਆ।
ਕਿਉਂਕਿ ਜੇ ਉਹ- ਅਸੀਂ ਵੀ ਇਹੋ ਗੱਲ ਕਹਿ ਰਹੇ ਹਾਂ ਵੀ ਟਰਾਲੀ ਵਾਲਾ ਆਪਾਂ ਲੱਭੀਏ।
ਬਾਬਾ ਜੀ ਜਿਹੜੇ ਗੁਰਦੁਆਰੇ ਬਾਬਾ ਜੀ ਆ, ਉਹਨਾਂ ਨੇ ਲੱਭਿਆ।
ਹਾਂਜੀ।
ਕਿਉਂਕਿ ਉਹਨਾਂ ਦੇ ਪਿੰਡ ਦਾ ਸੀ ਤੇ ਉਹਨਾਂ ਨੂੰ ਪਛਾਣ ਆ ਗਈ।
ਭਾਜੀ ਗੱਲ ਬੜੀ ਤਗੜੀ ਸੀਗੀ।
ਤੇ ਉਹ ਕਹਿੰਦਾ ਵੀ ਟਰਾਲੀ ਵਾਲਾ
ਤੇ- ਹਾਂਜੀ ਹਾਂਜੀ ਹਾਂ, ਹੱਥ ਫੜ ਕੇ ਬੈਠਾ ਵਾ।
ਉਹ ਟਰਾਲੀ 'ਤੇ ਬੈਠਾ ਵਾ, ਹੱਥ ਫੜ ਕੇ ਬੈਠਾ ਏ। ਹਾਂ, ਫੜ
ਮੈਂ ਵੀ ਇਹਨੂੰ ਪੁੱਛਿਆ ਵਾ, ਮੈਂ ਕਿਹਾ ਪੁੱਤ ਤੂੰ ਟਰਾਲੀ ਤੇ ਬੈਠਾ, ਮੈਨੂੰ ਵੀਡੀਓ ਭੇਜਤੀ ਗੁਰਦੁਆਰਾ ਸਾਹਿਬ ਤੋਂ। ਮੈਂ ਕਿਹਾ ਪੁੱਤ ਤੂੰ ਟਰਾਲੀ ਤੇ ਬੈਠਾ, ਤੂੰ ਕਹਿੰਦਾ ਮੈਨੂੰ ਕਿਡਨੈਪ ਕੀਤਾ ਕਿਸੇ ਨੇ, ਗੱਡੀ 'ਚ ਬਿਠਾਇਆ? ਕਹਿੰਦਾ ਨਹੀਂ, ਬਾਅਦ ਦੇ ਵਿੱਚ ਟਰਾਲੀ ਤੇ ਅਹ, ਟਰੈਕਟਰ ਤੇ ਬੈਠਾ ਤੇ ਦੂਜੇ ਬੰਦੇ ਕੋਲ ਬੰਦੂਕ ਸੀਗੀ। ਤੇ ਬੱਚਾ ਕਿਉਂ ਬੰਦੂਕਾਂ ਦੀਆਂ ਗੱਲਾਂ ਕਰ ਰਿਹਾ, ਏਡਾ ਛੋਟਾ ਵਾ ਹਜੇ, ਥੋੜਾ ਜਿਹਾ ਨਾ ਅੱਜ ਡਿਸਟਰਬ ਹੋਇਆ ਵਾ।
ਅੱਜ ਕੱਲ ਮੋਬਾਈਲਾਂ 'ਚ ਦੇਖਦੇ ਆ।
ਹਾਂ, ਹੋ ਸਕਦਾ ਗੇ- ਭੈਣੇ ਗੇਮ ਗੁੰਮ ਤੇ ਨਹੀਂ ਜ਼ਿਆਦਾ ਦਿੰਦਾ ਇਹ
ਇਹ ਤੇ ਮੇਰਾ ਤਾਂ ਖੜਾ ਨਹੀਂ ਛੱਡਦਾ ਹੁੰਦਾ, ਮੈਂ ਜਾਣਾ ਨਹੀਂ ਕਿਤੇ ਵੀ ਜਾਂਦਾ, ਮੈਂ ਨੀ ਕਿਤੇ
ਇਹ ਦੱਸਦੇ ਨਾ ਵੀ ਗੁਰਦੁਆਰੇ ਕਰਨ ਦੇ ਸ਼ਰਾਰਤ।
ਹਾਂਜੀ।
ਇਹਦੇ ਪਾਪਾ ਨੇ ਕਿਹਾ ਵੀ ਆ ਕੇ ਬਹਿ ਜਾ, ਦਬਕਾ ਮਾਰਿਆ ਇਹਨੂੰ ਇਹਦੇ ਪਾਪਾ ਨੇ। ਉਹਦੇ ਮਾਈਂਡ 'ਚ ਆਇਆ ਗੇਮਾਂ ਸਭ ਚੱਲੀਆਂ ਜੋ ਅੱਜ ਕੱਲ ਵਹਿੰਦੇ ਆ ਬੱਚੇ, ਉਹ ਕੁਛ ਦੁਹਰਾਇਆ ਉਹਨੇ ਕਹਿਣ ਦਾ ਭਾਵ।
ਪਰ ਭਾਜੀ ਰੱਬ ਨਾ ਕਰੇ ਅੱਜ ਤੇ ਚਲੋ ਕਿਸਮਤ ਚੰਗੀ ਸੀ ਪਰਿਵਾਰ ਦੀ, ਬੱਚਿਆਂ ਦੀ ਹਨਾ, ਵੀ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਗਏ ਅੱਜ। ਦੋਵਾਂ ਘੰਟਿਆਂ ਬਾਅਦ ਪਰਿਵਾਰ ਲੱਭ ਗਿਆ, ਪੰਜਾਂ ਘੰਟੇ, ਪਰ ਇਹ ਭੈਣ ਨੇ ਪੰਜ ਛੇ ਘੰਟੇ ਜਿਹੜੇ ਕੱਢੇ ਹੋਣਗੇ ਨਾ, ਬੜੇ ਔਖੇ ਕੱਢੇ ਹੋਣਗੇ।
ਚਾਲੀ ਕਿਲੋਮੀਟਰ ਦਾ ਸਫ਼ਰ ਆ, ਮੈਂ
ਦਲੀਜਾ ਦੇ ਭਾਈ ਲੰਮੇ ਪਈ ਰੋਂਦੀ ਆ ਘਰ।
ਆ ਛੋਟੀ ਕੁੜੀਆਂ ਨੂੰ ਭੁੱਲ ਗਏ ਆ ਚੁੱਕਣਾ, ਇਹ ਕਹਿਣ ਦਾ ਭਾਵ।
ਇਹਨੂੰ ਨਹੀਂ ਚੁੱਕਿਆ।
ਮੈਨੂੰ ਵੀ ਜੀ ਫੋਨ ਆਉਂਦੇ ਆ, ਕਈਆਂ ਦੇ ਪਰਿਵਾਰ ਇੱਥੇ ਲੱਭੇ ਹੀ ਨਹੀਂ ਆ ਬੱਚਿਆਂ ਦੇ।
ਬੜਾ।
ਰੋਂਦੇ ਆ ਕਿ ਇਹ ਲੱਭਦੇ ਨਹੀਂ ਆ। ਤੁਸੀਂ ਇੱਕੋ ਰਿਕੁਐਸਟ ਆ ਤੁਹਾਡੇ ਅੱਗੇ, ਇਹਦਾ ਜਾਂ ਗੁੱਟ ਤੇ ਜਾਂ ਇਹਦਾ ਇੱਥੇ ਅ, ਠੀਕ ਹੈ ਜੀ, ਇਹਦਾ ਨਾਂ, ਇਹ- ਇਹਦਾ ਨਾਂ ਨਹੀਂ, ਇਹਦੇ ਪਿੰਡ ਦਾ ਨਾਂ ਤੇ ਮੋਬਾਈਲ ਨੰਬਰ ਉਹੋ ਜਿਹਾ ਕੋਈ ਦਿਓ, ਆਪਣਾ ਹੀ ਦੇ ਦਿਓ ਚਾਹੇ ਵੀ ਕੱਲ ਨੂੰ ਇਹ ਬੱਚਾ ਦੁਬਾਰਾ ਅ, ਇਹ ਸਟੈਪ ਨਾ ਪੁੱਟੇ।
ਜਿਹੜਾ ਬੰਦ ਨਾ ਹੋਵੇ। ਫਿਰ ਅਸੀਂ ਇਹਨਾਂ ਨੂੰ ਇਹ ਪੁੱਛਦੇ, ਮੋਬਾਈਲ ਨੰਬਰ ਯਾਦ ਆ? ਕਹਿੰਦੇ ਅਸੀਂ ਕਿਸੇ ਦੇ ਸ਼ਹਿਰ ਆਈਦਾ ਨਾ ਤੇ ਬੱਚਾ ਪਿੰਡ ਚੋਂ ਲੰਘਦਾ ਕੋਈ ਫੋਨ ਲਾ ਕੇ ਸਾਨੂੰ ਕਰਦਾ ਕਿ ਪਾਪਾ ਕਦੋਂ ਘਰ ਆਉਣਾ
ਇਹ ਭਾਈ ਵੀਰ ਕੋ ਫੋਨ ਲੈ ਕੇ ਫੋਨ ਕਰਦਾ ਬਾਬਾ ਜੀ ਨੂੰ, ਕਿੱਥੇ ਆ ਘਰ, ਘਰ ਨਹੀਂ ਆਇਆ।
ਦਿੰਦਾ ਜੇ ਕਿਤੇ ਜਾਵੇ ਨਾ
ਅੱਜ ਕੁਝ ਵੀ ਮੈਂ ਪੁੱਛ ਰਿਹਾ ਨਾ, ਪੁੱਤ ਤੇਰੀ ਕਲਾਸ ਕਿਹੜੀ ਆ, ਤੇਰਾ ਪਿੰਡ ਕਿਹੜਾ ਵਾ, ਤੇਰੇ ਮੰਮਾ ਡੈਡ ਦਾ ਨਾਂ ਕੀ ਆ, ਬੱਚਾ ਕਿ ਇੱਕੋ ਗੱਲ ਕਹਿ ਰਿਹਾ, ਮੈਨੂੰ ਕੁਝ ਨਹੀਂ ਪਤਾ।
ਸਾਨੂੰ ਵੀ ਇਹੋ
ਇਹੋ ਕਹੀ ਜਾ ਰਿਹਾ।
ਹਾਂ।
ਉਹ ਦੱਸਦੇ, ਕਹਿੰਦੇ ਵੀਡੀਓ ਕਾਲ ਤੇ ਨਹੀਂ ਬੋਲ ਰਿਹਾ ਕੁਛ, ਅਸੀਂ ਵੀਡੀਓ ਕਾਲ ਕੀਤੀ ਹੈ ਤੇ
ਵੀਡੀਓ ਕਾਲ ਕੀਤੀ ਹੈ, ਤੁਸੀਂ ਪੁੱਛਣ ਦੇ ਵੀ ਕੀ ਲੱਗਦਾ ਤੇਰਾ, ਤੇਰੇ ਕੋਲ ਨਾ ਦੱਸਿਆ।
ਵਾਰ ਵਾਰ ਪੁੱਛਿਆ, ਬੈਟਰੀ ਡੈਡ ਹੋ ਗਈ ਨਹੀਂ।
ਜੰਮਦੇ ਤੱਕ ਦੀ ਫੋਟੋ।
ਹੂੰ।
ਹੋਰ ਵੀ ਗੱਲ ਆ, ਹਾਈਵੇ ਕਿੰਨਾ ਉਹ ਚੱਲਦਾ।
ਹਾਂਜੀ।
ਚਾਲੀ ਕਿਲੋਮੀਟਰ ਦਾ ਸਫ਼ਰ ਕਰਕੇ ਆ ਗਿਆ ਬੱਚਾ ਇੱਥੇ।
ਕਿਤੇ ਉਹੋ ਜਿਹੇ ਦੇ ਹੱਥ 'ਚ ਆ ਜਾਂਦਾ ਨਾ ਤੇ ਅੱਜ ਮੇਰੇ ਹਿਸਾਬ ਨਾਲ ਲੱਭਣਾ ਨਹੀਂ ਸੀ ਬੱਚਾ।
ਅਸੀਂ ਤੇ ਭਰਾਵਾ ਹਰੀਕਾਂ ਨੂੰ ਰਿਸ਼ਤੇਦਾਰੀ ਅਸੀਂ ਉੱਥੇ
ਉੱਥੇ ਗਰੁੱਪਾਂ ਤੱਕ ਜੇ ਫੋਟੋਆਂ ਪਾ ਰਹੇ ਆ ਵੀ ਚੱਲ ਹੈਲਪ ਹੋ ਜਾਏਗੀ ਇਸ ਨਾਲ ਮਿਲ।
ਅਸੀਂ ਮੈਂ ਮੈਂ ਆਪਣੇ ਪੇਜ ਤੇ ਪਾਈ ਆ, ਗਰੁੱਪਾਂ 'ਚ ਅਸੀਂ ਬੜੀਆਂ ਪਾਈਆਂ ਵਾ, ਵੀਰ ਜੀ ਹੋਣਾਂ ਨੇ ਪਾਈਆਂ ਵਾ।
ਰੋਣਾ ਨਹੀਂ, ਇੱਧਰ ਆ।
Battery dead.
ਇਹਨਾਂ ਤੈਨੂੰ ਕਿੰਨਾ ਪਿਆਰ ਕੀਤਾ ਸੀ, ਰੋ ਕੇ ਗੱਲ ਕਰ।
ਇਹਦੇ ਮੰਮਾ ਉੱਥੇ ਖੁੱਲੀ ਹਵਾ ਵਗੇ, ਹਨੇਰੀ ਆਵੇ ਤੇ ਇਹਦੇ ਮੰਮੀ ਰੋਈ ਜਾਂਦੀ, ਮੇਰਾ ਮੁੰਡਾ ਇਕੱਲਾ ਸੜਕ ਤੇ ਖੜਾ ਹੋਣਾ ਉੱਥੇ, ਮਤਲਬ ਕਹਿਣ ਦਾ ਭਾਵ।
ਆਵੇ ਸਾਡੇ ਕੋਲ ਸਿਰ ਪੀੜ ਹੁੰਦਾ ਸੀ, ਸਾਡੇ ਕੋਲ ਕਿੰਨੀਆਂ ਦਵਾਈਆਂ ਪਈਆਂ ਵਾ। ਹੈਂ, ਡਾਕਟਰ ਦਾ ਘਰ ਆ।
ਡਾਕਟਰਾਂ ਦਾ ਘਰ ਹੈ।
ਡਾਕਟਰ ਦੇ ਘਰ ਆਣ ਕੇ ਸਿਰ ਪੀੜ ਹੋਵੇ ਤੇ ਫਾਇਦਾ ਕੀ ਫਿਰ ਤੇਰਾ?
ਹੈਂ?
ਨਹੀਂ, ਬੱਚੇ ਨਾ ਬੱਚਾ ਨਾ ਅੱਜ ਨਾ ਆ ਹੈਗਾ ਵਾ, ਅੱਜ ਡਿਸਟਰਬ ਹੋ ਗਿਆ ਅੱਜ।
ਜਾਨੇ ਭੈਣ ਅਸੀਂ ਨਾ
ਚੱਪਲ ਵੀ ਫਿਰ ਤੋਂ ਚੱਪਲ ਮੰਮੀ ਆਪਣੀ ਨਹੀਂ ਪਾ ਗਿਆ, ਬੂਟ ਇਹਦੇ ਉੱਥੇ ਰਹਿ ਗਏ ਆ।
ਬੂਟ ਉੱਥੇ ਖੜੇ, ਬੂਟਾਂ ਨੂੰ ਵੇਖ ਵੇਖ ਰੋਈ ਜਾਂਦੀ ਭਰਾ।
ਇਹ ਬੂਟ ਫੜ ਕੇ ਹੱਥ 'ਚ ਨਾਲ ਇਹਨਾਂ ਸੀਨੇ ਨੂੰ ਲਾਏ ਹੋਏ।
ਕਹਿੰਦੇ ਰੋਣਾ ਨਹੀਂ ਸਹੀ ਨੇ। ਆ ਗੁੜੀਆ ਕਿ ਬੇਬੀ ਹੈਂ?
ਮਾਂ ਦਾ ਦਿਲ ਕੋਈ ਨਹੀਂ ਸਮਝ ਸਕਦਾ ਜੋ ਮਾਂ ਵਾ।
ਮਾਂ ਬੱਚਾ।
ਇਹ ਗੁੜੀਆ ਵਾ? ਬੱਚੇ ਕਿੰਨੇ ਤੁਹਾਡੇ?
ਦੋ ਹੀ।
ਉਹ ਵਿਚਾਰਾ ਕੱਲਾ ਕਰਾ ਮੁੰਡਾ ਹਨਾ, ਤੇ ਰੋਣਾ ਹੀ ਆ ਭਾਜੀ। ਤੇ ਕੀ ਕੰਮ ਕਰਦੇ ਭਾਜੀ? ਅੱਛਾ, ਰਿਕਸ਼ਾ, ਈ ਰਿਕਸ਼ਾ ਚਲਾਉਂਦੇ ਆ ਉਹ ਵਿਚਾਰੀ। ਸਹੀ ਗੱਲ ਆ ਵੀਰੇ, ਉਹ ਤੇ ਜੇਕਰ ਤੁਸੀਂ ਨਾ ਆਉਂਦੇ ਤੇ ਇਹਨਾਂ ਵਿਚਾਰਿਆਂ ਨੇ ਕਿੱਥੇ ਹੋਣਾ, ਇਹਨਾਂ ਨੂੰ ਪਤਾ ਹੀ ਨਹੀਂ ਹਨਾ, ਭਗਤ ਵਿਚਾਰੇ ਹੈਗੇ ਆ।
ਮੈਨੂੰ ਫੋਨ ਆਇਆ ਇਹਨਾਂ ਦਾ।
ਭੈਣੇ, ਕਿਸੇ ਨੂੰ ਦੱਸਿਆ ਸੀ ਪਿੰਡ ਪਿੰਡ 'ਚ ਵੀ ਕਿਸੇ ਨੂੰ ਦੱਸਿਆ ਸੀਗਾ?
ਬੜਾ ਧੱਕਾ ਹੋ ਗਿਆ।
ਬਾਬੇ ਵੀ ਸਾਰੇ ਲੱਭਣ ਡਏ ਆ, ਸਾਰਾ
ਹੁਣ ਜੇ ਘਰ ਗਿਆ, ਬਾਬੇ ਜੀ ਕਹਿੰਦੇ ਕਿ ਘਰੇ ਚਲ ਗਿਆ ਹੋਣਾ ਵਾ।
ਅੱਛਾ।
ਲੱਭ ਲੁੱਭ ਕੇ ਪਰ ਘਰੇ ਵੀ ਨਹੀਂ ਗਿਆ।
ਬਾਬਾ ਜੀ ਅਸੀਂ ਤਾਂ ਸੋਚਦੇ ਨਾ ਭਾਈ ਵੀ ਨੌਲੇਜ ਘਰ ਦੀ ਹੈਗਾ, ਘਰ ਪਹੁੰਚ ਗਿਆ ਹੋਣਾ।
ਫਿਰ ਉੱਥੋਂ ਵਾਪਸ ਆਇਆ।
ਇਹ ਵੀ ਕਹਿੰਦੇ ਵੀ ਘਰ ਉਹਨੇ ਪਹੁੰਚ ਜਾਣਾ ਵਾ। ਵੀ ਇਹਨੂੰ ਸਾਰਾ knowledge ਆ,
cycle ਦੇ ਉੱਪਰ ਕੱਲਾ ਤੁਰਿਆ ਫਿਰਦਾ ਏ, ਪਿੰਡੋਂ ਸ਼ਹਿਰ ਤੱਕ ਕੱਲਾ ਹੋ ਆਉਂਦਾ ਸਾਈਕਲ ਤੇ।
ਪਰ ਵੀਰੇ ਹੁਣ ਬੱਚਾ ਡਿਸਟਰਬ ਜੇ, ਜੇਕਰ ਤੁਸੀਂ ਇਹਦਾ ਨਾਮ ਨੂੰ ਨਾ ਲਿਖਿਆ, ਕੱਲ ਨੂੰ ਫੇਰ ਸਟੈਪ ਪੁੱਟ ਸਕਦਾ ਜੇ, ਮੇਰੀ ਗੱਲ ਯਾਦ ਰੱਖਿਓ।
ਮੈਂ ਤੇ ਬੈਠਾ ਪਛਤਾਏਗਾ ਫਿਰ।
ਬਿਲਕੁਲ, ਵੀ ਤੂੰ ਹੈਗਾ ਵੀ ਕੱਲਾ, ਨਾ ਤੇਰੇ ਉੱਥੇ ਆਂਢ ਨਾ ਗੁਆਂਢ ਆ ਚਾਚਾ।
ਇਹ ਕੰਮ ਇਹਨਾਂ ਕੁ ਤੁਸੀਂ ਕਰ ਦਿਓ ਕੰਮ, ਸਿਰਫ ਇਹ ਟੈਟੂ ਤੋਂ ਵਾਲੇ ਤੋਂ ਚੱਲ ਜਿਓ ਤੇ ਇਹ ਤੋਂ ਬਸ ਇਹਦਾ ਨਾਮ ਨੂੰ ਕਰਵਾ ਦਿਓ।
ਦੋਵਾਂ ਜੀਆਂ ਦੀ ਸਹਿਮਤੀ ਚਾਹੀਦੀ ਹੈ ਵੀ ਕਰਵਾਉਣ ਦੇਣਗੇ।
ਨਹੀਂ, ਕਰਵਾਉਣ ਨੂੰ ਕੋਈ ਚੱਕਰ ਨਹੀਂ ਯਾਰ।
ਗੱਲ ਸੁਣ ਜੱਗੇ।
ਹਾਂਜੀ।
ਤੇ ਤੂੰ ਉਹ ਬਾਬਾ ਜੀ- ਉਹ ਬਾਬਾ ਜੀ ਕੋਲ ਰਹਿਣਾ ਹੀ ਹੈ?
ਇਹਦੇ ਥੋੜ੍ਹੀ ਕੁਛ- ਕਿੱਥੇ ਜਾਣਾ?
ਵੇਖ ਲੈ ਰਹਿਣਾ ਜੇ।
ਘਰੇ ਜਾਣਾ ਵਾ?
ਕਿੱਥੇ ਜਾਣਾ ਈ ਦੱਸ।
ਕਿੱਥੇ ਰਹਿਣਾ ਪੁੱਤ?
ਦੱਸ ਦੇ ਸਾਰੇ ਸਾਹਮਣੇ ਦੱਸ ਦੇ ਕਿੱਥੇ ਹੈ।
ਘਰ ਕਿੱਥੇ ਤੇਰਾ?
ਸੱਚ ਦੱਸੇਗਾ ਤੇ ਖਾਣਾ ਨਹੀਂ ਜੇ ਇੱਥੇ ਰਹਿੰਦਾ।
ਨਹੀਂ ਤੇ ਬਾ- ਬਾਬਾ ਜੀ ਕੋਲ ਰਹਿ ਗਿਆ, ਉਹ ਵੀ ਬਾਬਾ ਜੀ ਬਹੁਤ ਵਧੀਆ ਬੰਦੇ ਆ। ਜੇ ਰਹਿਣਾ ਜੇ ਤਾਂ ਨਹੀਂ ਜੀ ਕਰਦਾ ਘਰ ਜਾਣ ਨੂੰ, ਜੇ ਜਾਣ ਕੇ ਗਿਆ ਫਿਰ ਇੱਥੇ ਰਹਿ ਪੈਣਾ ਕੋਲੋਂ।
ਉਹ ਜਾ ਘਰ ਦਾ ਘਰ ਦਾ ਦੱਸ ਪੁੱਤ ਨਾ ਕੌਣ ਆ? ਆਹ ਕੌਣ ਆ ਇਹ ਦੱਸ ਪਹਿਲਾਂ, ਇਹ ਕੌਣ ਆ, ਉਹ ਕੌਣ ਆ, ਆਹ ਕੌਣ ਆ?
ਆਹ ਕੌਣ ਆ? ਕੌਣ ਆ? ਮੰਮਾ ਵਾ?
ਆ ਕੌਣ ਆ? ਆ ਕੌਣ ਆ?
ਇਹਦਾ ਕੀ ਨਾਂ ਰੱਖਿਆ ਜੇ? ਹੂੰ?
ਨਾ ਕੀ ਇਹਦੇ ਕੋਲ?
ਕੀ ਨਾਂ ਰੱਖਿਆ ਇਹਦਾ?
ਤੇ ਬੂਟ ਆਪਣੇ ਕਿਉਂ ਨਹੀਂ ਪਾ ਕੇ ਆਇਆ ਓਏ?
ਚਲੋ ਮਹਾਰਾਜ ਸੱਚੇ
ਡਿਸਟਰਬ ਹੋ ਗਿਆ। ਚਲੋ ਵੀ ਇੱਧਰ ਵੀ ਖੁਸ਼ੀ ਦਾ ਦਿਨ ਸੀ, ਬਰਥਡੇ ਸੀ ਤੇ ਵਧੀਆ ਦਿਨ, ਚਲੋ ਘਰ ਤੇ ਮੇਲ ਹੋਇਆ ਮਾਂ ਨੂੰ, ਬੱਚਾ ਮਿਲਿਆ ਤੁਹਾਡੇ ਘਰੋਂ।
ਬੜੀ ਬੜਾ ਪੁੰਨ ਖੱਟਿਆ ਅੱਜ ਇਹਨਾਂ।
ਇਹ ਬੜਾ ਵੱਡਾ ਕੰਮ ਹੁੰਦਾ ਵੀ ਮੇਲ ਹੋਇਆ ਮਾਂ ਨੂੰ।
ਬਿਲਕੁਲ।
ਚਲੋ ਕੋਈ ਨਹੀਂ ਪੁੱਤ, ਹਾਂ ਚੱਲੀਏ ਫਿਰ ਆਪਾਂ ਵੀ ਹਨਾ।
ਹਾਂ ਚਲੋ।
ਇਹ ਇੱਥੇ ਕਰਾਹੀ ਜਾਂਦਾ ਮੈਂ ਮੈਨੂੰ ਮੇਰੀ ਮੇਰੀ ਮੰਮੀ ਵੀ ਨਹੀਂ ਹੈਗੀ, ਨਾ ਮੇਰਾ ਡੈਡੀ ਹੈਗਾ, ਮੈਂ ਤਾਂ ਵੇਖਿਆ ਨਹੀਂ ਹਲੇ ਤੱਕ ਮੈਂ।
ਉਹਨੇ ਵੇਖ ਲਿਆ ਘਰ ਵਧੀਆ, ਸਾਡੇ ਕੱਚੇ ਆ ਇੱਥੇ।
ਤਾਈਓ ਤਾਈਓ ਪੁੱਛਿਆ ਮੈਂ ਇੱਥੇ ਰਹਿ
ਮਾਂ ਪਿਓ ਭਾਜੀ, ਮਾਂ ਪਿਓ ਮਾਂ ਪਿਓ ਹੀ ਹੁੰਦਾ ਵਾ।
ਸਾਡੇ ਪਿੰਡ ਰਿਸ਼ਤੇਦਾਰੀ ਹੈਗੀ ਕਿਸੇ ਵੀਰ ਦੀ ਇੱਥੇ, ਉਧਰੋਂ ਮੈਨੂੰ ਉਹਨਾਂ ਨੇ ਫੋਨ ਕੀਤਾ, ਆਂਦਾ ਮੇਰੇ ਯਾਰ ਦੇ ਘਰੇ ਆ ਚਾਚਾ, ਫਿਕਰ ਨਾ ਕਰ ਕੋਈ। ਮੈਂ ਕਿਹਾ ਮੈਂ ਤਾਂ ਫੋਨ ਕਰਤਾ ਭਾਜੀ ਉਹਨਾਂ ਨੂੰ ਵੀ ਆਣ ਕੇ ਲਿਆਈਏ, ਮੈਂ ਕਿਹਾ ਉਹ ਤੇ ਡਿੱਗਣ ਡਈ ਆ।
ਤੇ ਚਲੋ ਇਹਨਾਂ ਮਾਨ ਦਾ ਵੇਖ ਲਿਆ ਮੈਂ ਤਾਈਓ ਮੈਂ ਰਹਿਣਾ ਤਾਂ ਰਹਿ ਇੱਥੇ।
ਨਹੀਂ ਭਾਜੀ ਆ ਧੰਨਵਾਦ ਮੈਂ ਕਰਦਾ ਸਿੰਘ ਸਾਹਿਬ ਜੀ ਹੁਣਾਂ ਦਾ ਵੀ, ਵੀਰ ਜੀ ਹੁਣਾਂ ਦਾ ਵੀ, ਵੀ ਚਲੋ ਆ, ਇਹਨਾਂ ਨੇ ਤੁਹਾਡੀ ਇੱਕ ਫੋਨ ਤੇ ਹਨਾ ਦੁੱਖ ਲੱਗਾ ਤੇ ਆਏ ਨਾਲ ਤੁਹਾਡੇ।
ਨਹੀਂ ਨਹੀਂ ਭਾਜੀ, ਸਾਨੂੰ ਪਤਾ ਕੋਈ ਹੈਗੀ ਵਿਚਾਰੇ ਕੋਈ ਮਰ ਜਾਣੇ ਭਾਈ ਅੱਜ ਇਹ ਮਰ ਜਾਣੇ ਸਾਨੂੰ ਪਤਾ।
ਵਾਹਿਗੁਰੂ।
ਟੈਗ ਤੇ ਅੱਗੇ ਹੋਇਆ ਵਾ ਇਹਨਾਂ ਦਾ ਤੇ ਪਾਸਾ ਸਾਰਾ ਖਲੋ ਗਏ। ਮੇਰੇ ਹੀ ਕਸਟਮਰ ਸਭ ਤੋਂ ਪਹਿਲਾਂ ਗਾਹਕ ਹੀ ਮੇਰੇ, ਉਹ ਤੋਂ ਪਿਆਰ ਪਿਆ। ਫਿਰ ਇਹਨਾਂ ਨੂੰ ਟੈਗ ਹੋ ਗਿਆ ਨਾ ਇਹਨਾਂ ਕੋਈ ਸਾਂਭਣ ਵਾਲਾ। ਉਸ ਤੋਂ ਬਾਅਦ ਇਹਨਾਂ ਨੂੰ ਮੁੜ ਕੇ ਦਵਾਈਆਂ ਚੱਲੀਆਂ, ਫਿਰ ਇਹ ਰਕਸ਼ਾ ਪਾ ਕੇ ਦਿੱਤਾ ਹੁਣ।
ਹਾਂ, ਇਹ ਵੀਰ ਜੀ ਨਹੀਂ ਦੱਸਦੇ ਪਏ ਵੀ ਦਵਾਈ ਬੂਟੀ ਵੀ ਇਹ ਵੀਰ ਜੀ ਹੁਣੀ ਸੇਵਾ ਕਰਦੇ ਨੇ।
ਰੋਟੀ ਪਾਣੀ ਜੋ ਭਾਜੀ ਜੋ
ਦਵਾਈ, ਰੋਟੀ ਪਾਣੀ ਇਹ ਜੋ ਸਾਰਾ ਅਸੀਂ ਚੁੱਕਦੇ।
ਧੰਨਵਾਦ ਵੀਰ, ਇਹੋ ਇਹੋ ਸੇਵਾ ਵਾ।
ਨਹੀਂ ਨਹੀਂ ਭਾਜੀ।
ਕਿਉਂਕਿ ਕਿਸੇ ਦਾ ਭਲਾ ਹੋ ਜੇ ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦਾ ਤੇ ਹਸਪਤਾਲਾਂ ਦੇ ਹਜ਼ਾਰਾਂ ਲੱਗ ਜਾਂਦੇ। ਚਲ ਜੇ ਰੱਬ ਨਾ ਕਰੇ।
ਕੀ ਕੀ ਨਾਮ ਵੀਰ ਜੀ ਆਪਣਾ?
ਮੇਰਾ ਵੀ ਜੀ ਗਗਨ।
ਗਗਨ। ਦੁਕਾਨ ਕਿਤੇ ਗੁਰੂ ਬਾਜ਼ਾਰ ਚ?
ਕਾਰਡ
ਹਾਂ। ਨਹੀਂ ਜੀ, ਵਧੀਆ ਕੰਮ ਕੀਤਾ ਤੇ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਵਾ।
ਕਿਤੇ ਆਉਂਦੇ ਜਾਂਦੇ
ਸੋ ਧੰਨਵਾਦ ਤੁਹਾਡਾ। ਦੁਕਾਨ ਦਾ ਨਾਂ ਕੀ ਆ?
ਆਲ ਵਿੱਚ।
ਅੱਛਾ, ਲਵਲੀ, ਲਵਲੀ ਜੁਐਲਰਸ ਆ।
ਮੇਨ ਬਾਜ਼ਾਰ ਬਈ ਗੁਰੂ ਬਾਜ਼ਾਰ।
ਹਾਂ, ਮੇਨ ਬਾਜ਼ਾਰ ਜਿਹੜਾ ਗੇਟ ਵਾਲਾ ਹਨਾ, ਗੁਰੂ ਗੁਰੂ ਬਾਜ਼ਾਰ ਹਨਾ।
ਹਾਂਜੀ।
ਹਾਂ, ਉਹ ਮੇਨ ਇੱਕੋ ਹੀ ਆ ਗੁ- ਗੁਰਦਾ ਜਿਹੜਾ ਗੇਟ ਵਾਲਾ, ਜਿਹੜਾ ਗੁਰੂ ਬਾਜ਼ਾਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਤਹਿਸੀਲ ਬਾਜ਼ਾਰ ਤੇ।
ਤਹਿਸੀਲ ਬਾਜ਼ਾਰ ਤੋਂ ਅੱਗੇ ਹਲਵਾਈ ਆ ਜਾਂਦੇ ਆ।
ਹਾਂਜੀ।
ਹਲਵਾਈਆਂ ਤੋਂ ਅੱਗੇ ਸੁਨਿਆਰੇ ਵਾਲਾ ਬਾਜ਼ਾਰ।
ਬਲਵੰਤ ਸਿੰਘ ਸਰਾਫ, ਸੁੰਦਰ ਸਿੰਘ ਸਰਾਫ।
ਆਹੋ, ਉਹ ਜਿੱਥੇ
ਬਹੁਤ ਬੜਾ ਤੁਸੀਂ ਅੱਜ ਇਹਨਾਂ ਦਾ ਸਾਥ ਦਿੱਤਾ, ਰੱਬ ਤੁਹਾਡਾ ਸਾਥ ਦੇਵੇ।
ਉਹ ਬਖਸ਼ੀ ਬਾਗ ਆ।
ਆਹੋ, ਅਗਲੇ ਬੰਨੇ ਗੋੜੀਆਂ ਬਾਜ਼ਾਰ ਚ।
ਬੋਡੀ ਵਾਲਾ ਬਾਜ਼ਾਰ ਨਹੀਂ, ਤਹਿਸੀਲ ਬਾਜ਼ਾਰ ਤੋਂ।
ਕੀ ਕਹਿੰਦਾ ਭੈਣੇ? ਕਹਿੰਦੇ ਚੱਕਰ ਆਉਂਦੇ ਆ।
ਹਲਵਾਈਆਂ ਤੋਂ ਇੱਧਰ ਨੂੰ।
ਹਾਂਜੀ ਹਾਂਜੀ।
ਅਗਲੇ ਬੰਨੇ ਜਿੱਥੇ ਬੱਤੀਆਂ ਵਾਲੀ ਦੁਕਾਨਾਂ।
ਜਿੱਥੇ ਭਾਂਡਿਆਂ ਭੁੰਡਿਆਂ ਦੁਕਾਨਾਂ।
ਉਹ ਹੁਣ ਚੱਲ ਗਏ ਤੁਸੀਂ ਉੱਥੋਂ ਐਨ ਮੁੜਨਾ।
ਇੱਧਰ ਨੂੰ ਆਇਆ ਬੰਨੇ ਉਹਦੇ ਸਾਈਡ ਬਾਹਰ ਨੂੰ ਜਿਹੜੀ ਸ਼ਮਸ਼ਾਨ ਘਾਟ ਵੱਲ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਸ ਉਹ ਬਾਜ਼ਾਰ।
ਓਕੇ।
ਦੇ ਦੇ।
ਚਲੋ ਧੰਨਵਾਦ ਵੀ ਤੁਹਾਡਾ, ਸਾਰੀ ਦਿਹਾੜੀ ਤੁਸੀਂ ਗਾਹਕਾਂ ਨਾਲ ਮਗਜਮਾਰੀ ਕਰਨੀ।
ਜੀ।
ਤੇ ਦਵਾਈ ਦੇ ਦੇਣਾ ਮੁੰਡੇ ਚ।
ਚੱਲੀਏ ਆਪਾਂ।
ਚਲੋ।
ਦਵਾਈ ਦੇ।
ਚੰਗਾ ਭੈਣੇ, ਧਿਆਨ ਰੱਖਿਓ ਵੀਰ ਜੀ ਹੁਣ ਇਹਨਾਂ ਦਾ, ਠੀਕ ਹੈ ਜੀ? ਹਾਂ, ਨਹੀਂ ਭੈਣੇ, ਜਾਈਏ ਹੁਣ, ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਇੰਨੀ ਜਿਹੜੀ ਤੁਸੀਂ ਆਹ ਸੇਵਾ ਲੁੱਟੀ, ਇਹ ਥੋੜੀ ਆ। ਹਾਂ।
ਜਿਹੜਾ ਫੋਨ ਤੁਹਾਨੂੰ ਕਰਨਾ ਹੈ ਸਾਰੀ ਉਮਰ।
ਨਹੀਂ, ਬ- ਮੈਨੂੰ ਤੇ ਵੀਰ ਜੀ ਮੇਰਾ ਤੇ ਵਿੱਚ ਕੋਈ ਰੋਲ ਨਹੀਂ। ਮੈਨੂੰ ਤੇ ਇਹਨਾਂ ਨੇ ਫੋਨ ਲਾਇਆ ਕਿ ਵੀਰ ਜੀ ਤੁਸੀਂ ਵੀਡੀਓ ਇਹਨਾਂ ਦੀ ਪਾ ਦਿਓ ਕਿ ਤਾਂ ਇਹਦਾ ਪਰਿਵਾਰ ਲੱਭ ਜੇ। ਹਾਂਜੀ, ਠੀਕ ਹੈ ਜੀ।
ਤੁਹਾਡੇ ਕੋਲ ਫਿਰ ਕਿੱਦਾਂ ਪਹੁੰਚੀ ਵੀਡੀਓ ਇਹਨਾਂ ਦੀ?
ਆ ਇਹ ਮੇਰੇ ਲਾਗਲੇ ਪਿੰਡ ਤੋਂ ਆ, ਇਹ ਮੇਰੇ ਦੇ ਵੀਡੀਓ ਦੇਖਦੇ।
ਅਸੀਂ ਪਾਈ ਨਾ।
ਨਹੀਂ, ਤੁਹਾਡੀ ਵੀਡੀਓ ਇਹਨਾਂ ਕੋਲ ਪਹੁੰਚੀ?
ਅਸੀਂ ਪਾਈ ਇਹਨਾਂ ਨੂੰ।
ਮੈਨੂੰ ਇਹਨਾਂ ਨੇ ਪਾਈ ਵੀਡੀਓ।
ਤੇ ਇਹਨਾਂ ਨੂੰ ਫੋਨ
ਠੀਕ ਹੈ ਜੀ।
ਬਾਬਾ ਜੀ ਨੇ ਵੇਖਿਆ ਹੋਣਾ ਤੁਹਾਡੇ ਕੋਲ।
ਮੈਂ ਤੁਹਾਨੂੰ ਦੱਸਦਾ ਨਾ ਕਿੱਦਾਂ ਮਿਲਿਆ ਮੈਨੂੰ। ਇਹਨਾਂ ਨੇ ਵੀਡੀਓ ਪਾਈ, ਠੀਕ ਹੈ ਜੀ, ਅ, ਪਰ ਇਹਨਾਂ ਨੇ ਇੱਕ ਆਪ ਵੀ ਖੁਦ ਬਣਾਈ ਸੀਗੀ ਵੀਰ ਜੀ ਹੁਣਾਂ ਨੇ ਆਪਣੇ ਫੋਨ ਤੋਂ। ਆ ਵੀਰ ਜੀ ਹੁਣੀ ਬਾਹਰ ਚਲੇ ਗਏ, ਆਪਣੇ ਫੋਨ ਤੋਂ ਬਣਾ ਕੇ ਪਾਈ। ਉਹਨਾਂ ਨੇ ਵੀ ਜੇ ਮਤਲਬ ਫੇਸਬੁੱਕ ਤੇ WhatsApp ਤੇ ਉਹਨਾਂ ਨੇ ਵੀ ਪਾ ਦਿੱਤੀ। ਉਹ ਵੀਡੀਓ ਘੁੰਮਦੀ ਘੁੰਮਦੀ ਮਤਲਬ ਕਿ ਉੱਥੇ ਅ, ਪਹੁੰਚੀ ਗਈ ਅ, ਨੌਸ਼ਹਿਰੇ। ਨਹੀਂ, ਨੌਸ਼ਹਿਰੇ ਨਹੀਂ ਪਹੁੰਚੀ, ਅ, ਕਿਹਨਾਂ ਨੂੰ ਦੱਸਣਾ ਵੀਡੀਓ ਪਹੁੰਚੀ ਦਦੇਹਰ ਪਹੁੰਚੀ ਵੀਡੀਓ ਹਨਾ।
ਦਦੇਹਰ।
ਉਹਦਾ ਉਹਨਾਂ ਦਾ ਕੋਈ ਅ, ਦ- ਵੀਰੇ ਵੀਡੀਓ ਕਿੱਦਾਂ ਪਹੁੰਚੀ ਇਹਨਾਂ ਤਾਈਂ? ਇਹਨਾਂ ਦੇ ਪਰਿਵਾਰ ਤੱਕ ਕਿੱਦਾਂ ਮੇਲ ਹੋਇਆ ਸੀਗਾ?
ਮੇਰਾ ਮੇਰਾ ਮਿਲ ਇਹਨਾਂ ਨੂੰ ਨਹੀਂ ਹੋਇਆ।
ਹਾਂ।
ਆਪਣੇ ਹੁੰਦਿਆਂ
ਵੀਡੀਓ ਤੁਸੀਂ ਪਾਈ,
ਦਦੇਹਰ ਸਾਹਿਬ ਤੋਂ
ਤੁਹਾਡਾ ਪਰਿਵਾਰ ਨਾਲ ਕਿੱਦਾਂ, ਮਤਲਬ ਕਿ ਪਰਿਵਾਰ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਇਹਨਾਂ ਦਾ ਪਰਿਵਾਰ ਬੱਚੇ ਦਾ ਮਿਲ ਗਿਆ? ਤੁਸੀਂ ਮੈਨੂੰ ਦੱਸਿਆ ਸੀਗਾ।
ਅਹ ਵੀਰੇ, ਦਦੇਹਰ ਸਾਹਿਬ ਨੇ ਟੀਚਰ ਆ।
ਹਾਂਜੀ।
ਉਹਨਾਂ ਨਾਲ ਕੰਟੈਕਟ ਕੀਤਾ ਸੀਗਾ ਤੇ ਉਹਨਾਂ ਨੇ ਦੱਸਿਆ ਮਤਲਬ ਕਿ ਇਹ ਫਲਾਣੇ ਫਲਾਣੇ ਪਿੰਡ ਦੇ ਨੇ।
ਹਾਂ, ਮੈਨੂੰ ਮੁੰਡੇ ਨੇ ਦੱਸ ਕੇ ਗਿਆ ਮੈਨੂੰ।
ਅੱਛਾ।
ਫਿਰ ਉਹਨਾਂ ਨੇ ਦੁਬਾਰਾ ਕਾਲ ਆਈ।
ਉਹ ਜਿਹੜੇ ਤੁਹਾਨੂੰ ਕਹਿੰਦੇ ਵੀ ਸਾਡਾ ਫਰੈਂਡ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ, ਹਾਂ।
ਮੁੰਡਾ ਉਹਨਾਂ ਦੱਸਿਆ।
ਓਕੇ, ਤੇ ਉਹਨਾਂ ਤੁਹਾਡਾ ਸਟੇਟਸ ਚੈੱਕ ਕੀਤਾ ਸੀਗਾ? ਉਹਨਾਂ ਨੇ ਵੀ ਜੀ ਇਹਨਾਂ ਦਾ ਸਟੇਟਸ ਚੈੱਕ ਕੀਤਾ ਸੀ ਵੀ ਇਹ ਬੱਚਾ ਗੁੰਮ ਹੋਇਆ ਵਾ, ਉੱਥੋਂ ਦਾ ਵਾ, ਇਹ ਰੂੜੇ ਹਾਸਲ ਦਾ ਵਾ, ਠੀਕ ਹੈ ਜੀ। ਉਹਨਾਂ ਨੇ ਕਨਫਰਮ ਕੀਤਾ ਵੀ ਹਾਂ, ਇਹ ਰੂੜੇ ਹਾਸਲ ਦਾ ਹੀ ਆ, ਵੀ ਸਾਡੇ ਰਿਸ਼ਤੇਦਾਰੀ ਉੱਥੇ।
ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ।
ਤੇਰੇ ਵਾਸਤੇ
ਆ ਪੁੱਤ, ਦਵਾਈ ਤੇਰੇ ਵਾਸਤੇ ਆ।
ਦਵਾਈ ਕਾ ਹੋਣਾ?
ਮੰਮੀ ਨੂੰ ਖਾਈਦਾ।
ਉਹ ਨਹੀਂ ਖਾਂਦਾ ਪੀਂਦਾ।
ਮੈਂ ਜਾ ਕੇ ਨਹੀਂ ਚੈੱਕ ਕਰਾ।
ਨਹੀਂ ਨਹੀਂ ਸਾਡੇ ਮੰਮੀ ਨੇ
ਠੀਕ ਹੈ ਨਾ ਤੁਹਾਨੂੰ
ਚੱਲ ਰਹਿਣ ਦੋ।
ਉਹਦੀ ਮੰਮੀ ਨੂੰ ਦੇ ਦੇ, ਤੂੰ ਵੀ ਖਾ ਲਾ।
ਮੰਮੀ ਨੂੰ ਦੇ ਦੇ।
ਇੱਕ ਇੱਕ ਖਾ ਲਓ ਦੋ ਜਣੇ।
ਇੰਨਾ ਮੰਮਾ ਨਾਲ ਪਿਆਰ ਆ ਤੇ ਮੰਮਾ ਨੂੰ ਛੱਡ ਕੋ ਆਇਆ।
ਅੱਜ ਇਹਦਾ ਜਨਮ ਦਿਨ ਹੈ।
ਹਾਂ, ਹਾਂ, ਹਾਂ।
ਇਹ ਬੱਚੇ ਦਾ ਜਨਮ ਦਿਨ।
ਤੇ ਵੇਖ ਲਓ, ਫੇਸ ਵੀ ਉਹਨਾਂ ਨੇ ਮੈਚ ਕਰਦੇ ਨੇ ਤੇ ਜੂੜੇ ਵੀ ਮੈਚ ਕਰਦੇ ਨੇ, ਜਿੱਥੇ ਕਿ ਲਾਏ ਆ।
ਕੇਕ ਪੇਸਟਰੀ ਖਾਧੀ ਆ?
ਕੁਝ ਨਹੀਂ ਖਾਂਦਾ ਬੱਚਾ।
ਕੇਕ ਕੱਟੇ ਨਹੀਂ?
ਕੇਕ ਅਜੇ ਕੱਟਿਆ ਨੀ ਇਹਨਾਂ ਦੇ।
ਬਸ ਬੈਠੇ ਉਹਨਾਂ ਦੇ।
ਫਿਰ ਹੁਣ ਬੈਠੇ ਹੈਗੇ, ਕੱਟ ਲੈ। ਇੰਨੇ ਭੈਣ ਭਰਾ ਆਏ।
ਖਰਾਬ ਹੋ ਗਿਆ ਨਾ, ਇਹਦੇ ਕਰਕੇ ਫਿਰ ਸਾਰਾ ਦਿਲ ਟੁੱਟ ਗਿਆ।
ਹੈਂ?
ਚਲੋ ਸਮਾਂ ਆ ਗਿਆ ਜੀ।
ਵੀ ਚੱਲਦੀ ਰਹਿੰਦੀ।
ਚੰਗਾ ਜਿਹਾ ਨਹੀਂ ਲੱਗਾ ਯਾਰ, ਕੀਤੀ ਕੁਛ ਚੰਗਾ ਨਹੀਂ ਲੱਗਾ ਕਿਉਂਕਿ
ਰਹਿਣ ਦੇ।
ਹਾਂ।
ਬੱਚਾ ਇਤਨਾ ਆ ਗਿਆ।
ਹਰ ਤੋਂ ਭੈਣੇ ਕੈਸ਼ ਨਹੀਂ ਹੈਗਾ, ਗੂਗਲ ਪੇ ਕਰ ਦਾਂਗੇ। ਆਓ ਕੇਕ ਖਵਾ ਕੇ ਆਖ ਦੇ।
ਭਾਸ ਦੇ ਦੰਦਾਂ ਦਾ ਬੋਲ, ਬਸ ਇਹ ਸਭ ਕੁਝ ਹੀ ਇਹ ਚੱਜ ਦਾ।
ਵੀਰ ਤੇ ਦਾ ਵੀ ਬਾਬੇ ਨੇ ਕੇਕ ਦਾ ਕਹਿਤਾ, ਤੈਨੂੰ ਪਹਿਲਾਂ ਕਹਿਤਾ ਗੁਰੂਆ ਖਾਲੀ।
ਅਰ ਤੋਂ ਕਿ ਇੰਨੇ ਮੈਂ ਗੂਗਲ ਪੇ ਭਾਵੇਂ ਦੇ ਬਾਜੀ ਪਹਿਲਾਂ ਪਤਾ ਹੀ ਤੁਹਾਨੂੰ ਵੀ ਹਨਾ ਵੀ ਐਦਾਂ ਬੱਚੇ ਦਾ ਹਨਾ।
ਸੀਸਾ ਵੀ।
ਹਾਂ, ਵੇਖ ਲਓ ਅੱਜ ਸੀਸਾਂ ਕਮਾਈਆਂ ਅੱਜ ਇਹਨਾਂ ਨੇ। ਕਹਿੰਦੇ ਹੁੰਦੇ ਨਾ ਵੀ
ਇਹ ਬੱਚੇ ਨੇ ਨਾ ਘਰ ਦਾ ਪਾਣੀ ਨਹੀਂ ਪੀਤਾ ਇੱਥੋਂ ਦਾ।
ਹਾਂ।
ਤੇ ਮੈਂ ਚਾਰ ਪੰਜ ਗਲਾਸ ਰੱਖੇ ਸੀਗੇ ਅੱਗੇ, ਟਰੇ ਵਿੱਚ ਲੈ ਕੇ ਆਈ ਸੀ। ਤੇ ਫਿਰ ਇਹਨੇ ਪਤਾ ਕੀ ਕੀਤਾ, ਪਾਣੀ ਨਹੀਂ ਫੜਿਆ। ਮੈਨੂੰ ਪੁੱਛਿਆ, ਮੈਂ ਕਿਹਾ ਪਾਣੀ ਨਹੀਂ ਪੀਣਾ? ਕਹਿੰਦਾ ਨਹੀਂ ਪੀਣਾ। ਫਿਰ ਮੈਂ ਗਲਾਸੀਆਂ ਦੀ ਇਹਦੇ ਸਾਹਮਣੇ ਅਲਟੀ ਪਲਟੀ ਮਾਰੀ। ਮੈਂ ਕਿਹਾ ਵਿੱਚ ਕੁਛ ਨਹੀਂ ਪਾਇਆ, ਹੁਣ ਪੀ। ਫੇਰ ਪੀਤਾ ਜਦੋਂ ਮੈਂ ਸਾਰਾ ਸਾਰਾ ਪਤਾ ਨਹੀਂ ਕਿ ਕਿਤੇ ਕੁਛ ਪਾਇਆ ਤੇ ਨਹੀਂ ਵਿੱਚ।
ਸਾਰੀ ਸਮਝ ਮਤਲਬ ਬੱਚੇ ਨੂੰ
ਨਹੀਂ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ।
ਪਰ ਸਰ ਜੀ ਸਟੈਪ ਵੇਖੋ ਕਿੱਡਾ ਤਗੜਾ ਪੁੱਟਿਆ ਬੱਚੇ ਨੇ।
ਜੇ ਇਹਨਾਂ ਨੇ ਅੱਜ ਕੋਈ ਸਟੈਪ ਨਾ ਚੁੱਕਦੇ, ਇਹਦਾ ਨਾਮ ਨਾ ਲਿਖਾਉਣ ਜਾਂ ਇਹਨੂੰ ਨਾ ਸਮਝਾਉਣ, ਇਹ ਸਟੈਪ ਗਾਂਹ ਵੀ ਚੁੱਕ ਸਕਦਾ।
ਫਿਰ ਵੀ ਉਹ
ਬਹੁਤ ਤਗੜਾ ਸਟੈਪ ਸੀਗਾ, ਇਹਦੀ ਲਾਈਫ ਖਤਮ ਹੋ ਸਕਦੀ ਸੀ ਬੱਚੇ ਦੀ।
ਮੂੰਹ ਪੈ ਗਿਆ ਬੱਚੇ ਦਾ।
ਹਾਂਜੀ।
ਹੁਣ ਇਹਦਾ ਸਾਈਡ ਇਫੈਕਟ ਵੀ ਮਿਲ ਸਕਦਾ ਹੁੰਦਾ, ਗੁਰਮੁਖ ਪਰਿਵਾਰ ਮਿਲ ਗਿਆ।
ਹਾਂਜੀ।
ਜੇ ਵੀ ਉਹੋ ਜਿਹਾ ਮਿਲ ਜਾਂਦਾ ਤਾਂ ਇਹਨੂੰ ਗੈਪ ਹੋ ਜਾਣਾ ਸੀ।
ਭਰਾ ਨੂੰ ਇਹ ਡਰ ਵੀ ਕਿਤੇ ਗੁੱਜਰ ਨਾ ਲੈ ਜਾਣ।
ਬਸ
ਭਾਜੀ ਉਹਨਾਂ ਤੋਂ ਜਦੋਂ ਜਾਈਦਾ ਨਾ, ਹਾਂ, ਜਦੋਂ ਜਾਈਦਾ ਨਾ ਉਹਨਾਂ ਕੋਲ, ਮੈਂ ਤੋਂ ਇੱਕ ਮੈਂ ਬੱਚਾ ਵੀਰ ਛਡਾਇਆ ਵਾ, ਉਹ ਕਹਿੰਦੇ ਹਰ ਤੋਂ ਤੀਹ ਸਾਲ ਦਾ ਆ।
ਵੇਖਿਆ ਆਪਾਂ ਕਿੰਨੇ ਮੁੰਡੇ
ਮੰਨ ਲਓ ਅੱਜ ਤੋਂ ਪੰਜ ਸਾਲ ਬਾਅਦ, ਦਸ ਸਾਲ ਬਾਅਦ ਇਹ ਬੱਚੇ ਦਾ ਹੁਲੀਆ ਚੇਂਜ ਹੋ ਜਾਣਾ। ਏਜ ਏਜ ਇਫੈਕਟ ਦੇ ਕਰਕੇ ਹੁਲੀਆ ਚੇਂਜ ਹੋਣਾ, ਪਛਾਣ ਨਹੀਂ ਸਕਣਾ ਕਿਸੇ ਨੇ।
ਨਸ਼ਿਆਂ 'ਚ ਲਾ ਦਿੰਦੇ ਆ ਤੇ ਮੁੜ ਕੇ ਸੁੰਨ ਜਿਹਾ ਜਾਂਦਾ।
ਜਾਂਦੇ ਉਹਨਾਂ ਪਹਿਲਾਂ ਧਰਮ ਚ ਉਹਨਾਂ ਨੇ ਆਪਣੀ ਆਪਣੇ ਵਰਗਾ ਬਣਾ ਲੈਣਾ ਵੀ ਕੋਈ ਇਹਨੂੰ ਪਛਾਣੇ ਨਾ।
ਉਹਨੂੰ ਉਹ ਕਿੱਦੇ ਨੂੰ ਆਵਾਜ਼ ਮਾਰ ਲੈਣੀ।
ਭੈਣੇ ਤੁਸੀਂ ਬਹੁਤ ਇੱਥੇ ਤੇ ਮੈਂ ਬੈਠਾ। ਆਹੋ ਹਾਂ, ਬੈਠੋ ਇੱਥੇ। ਹਾਂ।
ਅੱਜ ਕੱਲ੍ਹ ਨਿਆਣੇ ਮੋਬਾਈਲਾਂ ਤੋਂ ਸਭ ਕੁਝ ਵੇਖਦੇ ਆ ਵੀ ਕੀ ਸਿਸਟਮ ਕਰਨਾ।
ਸਹੀ ਗੱਲ ਹੈ, ਇਹ ਬਹੁਤ ਇਫੈਕਟ ਪੈਣ ਡਿਆ ਬੱਚਿਆਂ ਤੇ ਅੱਜ ਪਬਜੀ ਤੋਂ ਤਾਈ।
ਦੇਖਣ ਨੂੰ ਮਿਲਦਾ, ਦੇਖਣ ਨੂੰ ਮਿਲਦਾ ਪਿਆ।
ਹਾਂਜੀ।
ਬੱਚੇ ਦੇ ਮਾਈਂਡ ਜਿਸ ਤਰ੍ਹਾਂ ਪਹੁੰਚ ਗਏ।
Happy birthday to you, happy birthday to you, happy birthday Gurshabad. Thank you ਤੇ ਕਹਦੇ ਕੰਜਰਾ।
ਉਹ ਪਹਿਲਾਂ ਜੀ ਦਾ ਨਾਮ।
ਉਹਦੇ
ਇਹਦੇ ਗੱਲਾਂ ਲਬੇੜ ਦੋ ਜੇ।
ਅੱਜ ਤੇਰਾ ਹੈਪੀ ਬਰਥਡੇ ਸਾਰੀ ਉਮਰ ਯਾਦ ਰਹੂ ਤੇਰੇ ਪਰਿਵਾਰ ਨੂੰ।
ਇਹੋ ਗੱਲ ਹੋਈ ਆ।
ਤੇ ਵੇਖੋ ਮਾਈਂਡ ਉਹਦਾ ਭਾਜੀ, ਮਾਈਂਡ ਵੇਖੋ।
ਗੱਲ ਹੋਈ ਕੀ ਆ?
ਹਾਂ, ਬਸ ਇਹੋ ਗੱਲ।
ਬੱਚੇ ਦਾ ਤੁਸੀਂ ਮਾਈਂਡ, ਬੱਚੇ ਦਾ ਮਾਈਂਡ ਵੇਖੋ। ਬੱਚੇ ਨੇ ਪਹਿਲਾਂ ਟਾਇਲਟ ਕਿਹਾ ਵੀ ਮੈਂ ਟਾਇਲਟ ਦਾ ਬਹਾਨਾ ਲਾਇਆ ਵੀ ਮੈਂ ਟਾਇਲਟ ਜਾਣਾ। ਉਸ ਤੋਂ ਬਾਅਦ ਮਤਲਬ ਕਿ ਹੱਥ ਦੇਣ ਲੱਗ ਪਿਆ ਲੋਕਾਂ ਨੂੰ ਵੀ ਮੈਂ ਇੱਥੋਂ ਨਿਕਲ ਜਾਵਾਂ।
ਬਿਲਕੁਲ ਬਿਲਕੁਲ।
ਮਾਈਂਡ ਬੱਚੇ ਨੇ ਪੂਰਾ ਮਾਈਂਡ ਵਰਤਿਆ ਆਪਣਾ।
ਹਰ ਸਾਲ ਅਨੰਦਪੁਰ ਸਾਹਿਬ ਜਾਂਦੇ।
ਉਹਨੇ ਪੱਕਾ ਰਿਹਾ, ਪੱਕਾ ਰਿਹਾ ਇਸ ਗੱਲੋਂ ਉਹਨੇ ਉਹਨੇ ਪੁਆਇੰਟ ਨਹੀਂ ਬਦਲਿਆ।
ਆ ਮੇਰਾ ਪੁਆਇੰਟ ਜੇ ਵੀ ਉੱਥੇ ਮੈਨੂੰ ਰਹਿਣ ਸਹਿਣ ਸਭ ਕੁਝ ਮਿਲ ਜਾਣਾ ਫ੍ਰੀ, ਠੀਕ ਹੈ।
ਰੋਟੀ ਵੀ ਮਿਲਣੀ ਹੈ ਤੇ ਕਮਰੇ ਵੀ ਮਿਲਣੇ ਆ।
ਪੁਆਇੰਟ ਨਹੀਂ ਬਦਲਿਆ ਉਹਨੇ ਕੋਈ- ਕੋਈ ਵੀ ਜਿਹੜੀ ਗੱਲ ਰੱਖਿਆ ਰਿਹਾ, ਪੱਕਾ ਹੀ ਰਿਹਾ ਬਸ ਉਸੇ ਗੱਲ ਤੇ ਹੀ।
ਨਹੀਂ, ਤੁਸੀਂ ਇਹ ਸੋਚੋ ਵੀ ਉਹਨੇ ਇੱਕ ਫਿਲਮ ਕਿੱਡੀ ਕੀ ਕ੍ਰੀਏਟ ਕੀਤੀ ਹੈ ਕਿ ਮੈਨੂੰ ਪਿਸਟਲ ਦਿਖਾਇਆ ਉਹਨਾਂ ਨੇ, ਕਿਉਂਕਿ ਹੁਣ ਉਹਨੂੰ ਪਤਾ ਲੱਗਿਆ ਕਿ ਮੇਰਾ ਪਰਿਵਾਰ ਆਉਣ ਡਿਆ ਵਾ। ਠੀਕ ਹੈ ਜੀ, ਉਹਨੂੰ ਪਤਾ ਲੱਗਿਆ ਮੇਰਾ ਪਰਿਵਾਰ ਆਉਣ ਡਿਆ ਵਾ, ਮੇਰੇ ਨਾਲ ਹੁਣ ਅ, ਮਤਲਬ ਕਿ ਮੇਰੀ ਜਿਹੜੀ ਮੈਂ ਗੇਮ ਖੇਡੀ ਸੀ ਉਹ ਮੇਰੇ ਕੰਮ ਨਹੀਂ ਆਈ। ਉਹਨੇ ਗੇਮ ਉਦੋਂ ਚੇਂਜ ਕਰਤੀ ਕਿ ਮੈਨੂੰ ਕਿਸੇ ਨੇ ਪਿਸਟਲ ਵਿਖਾਇਆ, ਠੀਕ ਹੈ ਜੀ, ਤੇ ਮੈਂ ਤਾਂ ਆਇਆ, ਮਤਲਬ ਕਿ ਮੈਂ ਆਪਣੇ ਆਪ ਨਹੀਂ ਆਇਆ।
ਸੀ ਵੀ ਇਹਦਾ ਕਿਡਨੈਪ ਹੋ ਗਿਆ।
ਜਾਓ
ਜਦੋਂ ਅਸੀਂ ਵੀਡੀਓ ਦੇਖੀ ਵੀ ਤੁਰਿਆ ਜਾਂਦੇ ਆ ਟਰਾਲੀ ਤੇ ਬੈਠਾ ਫੜ ਕੇ, ਫਿਰ ਅਸੀਂ ਕਿਹਾ ਵੀ ਇਹ ਕੰਮ ਗਲਤ ਹੈ, ਆਪਣੀ ਮਰਜ਼ੀ ਨਾਲ ਗਿਆ ਜਿੱਥੇ।
ਹਾਂ ਮਰਜ਼ੀ ਨਾਲ ਗਿਆ।
ਉਹ ਦੇਣੇ ਦੇਣੇ ਸਾਰਿਆਂ ਨੂੰ ਦੇਣੇ ਆ।
ਬੜਾ ਬੰਦੇ ਸ਼ਾਰਪ ਮਾਈਂਡ, ਮਾਈਂਡ ਬਹੁਤ ਨੈਗੇਟਿਵ ਵਰਤਿਆ ਨੇ। ਬੰਦ ਹੋ ਗਿਆ।
ਜਾ ਚੱਲ ਜਾ।
ਕਰ ਲੈਣੇ ਥੋੜੀ ਬਹੁਤੀ ਵੀਡੀਓ ਤੇ।
ਕੋਈ ਚੱਕਰ ਨਹੀਂ, ਇਹਦੇ ਚ ਹੋਈ ਨਹੀਂ ਵਾਧੂ। ਨਹੀਂ, ਪਰ ਮੋਹਨ ਮਾਈਂਡ ਵੇ ਵਰਤਿਆ ਆ। ਤੁਸੀਂ ਉਧਰ ਨਹੀਂ ਗਿਆ, ਮੇਰੀ ਗੱਲ ਸੁਣ, ਬੱਚ ਵੀਰ ਜੀ ਹੁਣੀ ਦੱਸ ਰਿਹਾ ਕਿ ਜਿਵੇਂ ਹੁਣ ਗੱਲਾਂ 'ਚ ਦੱਸਣ ਡਿਆ ਵੀ ਕਮਰੇ ਉੱਥੇ ਫ੍ਰੀ ਆ, ਕਮਰੇ ਮਿਲ ਜਾਣੇ। ਅਸਲ 'ਚ ਉਹਦੇ ਡੈਡ ਉਹਨੂੰ ਝਿੜਕਦੇ ਰਹੇ ਕਿਸੇ ਗੱਲਾਂ ਤੋਂ ਹਨਾ, ਉਹਨੇ ਬੰਦੇ ਨੇ
ਮੇਰੇ- ਮੇਰੇ ਮਨ 'ਚ ਇਹੋ ਡਾਊਟ ਵੀ ਇਹ ਘਰਦਿਆਂ ਤੋਂ ਦੁਖੀ ਹੋ ਕੇ ਨਿਕਲਿਆ।
ਹਾਂ, ਵੀ ਇਹਨੇ ਗੱਲ ਨੋਟ ਕੀਤੀ ਕਿ ਮੇਰਾ ਡੈਡ ਮੈਨੂੰ ਝਿੜਕਦਾ ਵਾ ਤੇ ਮੈਂ ਇੱਥੋਂ ਚੱਲ ਜਾ। ਬਹਾਨਾ ਲਾਇਆ ਗੁਰਦੁਆਰੇ ਕਿ ਮੈਂ ਟਾਇਲਟ ਕਰਨ ਚੱਲਿਆ, ਉੱਥੇ ਹੱਥ ਦਿੰਦਾ ਰਿਹਾ ਤੇ ਹੱਥ ਦੇ ਦੇ ਇੱਥੇ ਪਹੁੰਚ ਗਿਆ। ਇੱਥੇ ਆਣ ਕੇ ਜਦੋਂ ਪਰਿਵਾਰ ਨੇ ਅ, ਵ- ਮ- ਅੰਕਲ ਹੋਣਾ ਨੇ ਪਰਿਵਾਰ ਤੱਕ ਪਹੁੰਚ ਕੀਤੀ ਤਾਂ ਉਹਨੂੰ ਪਤਾ ਲੱਗਾ ਕਿ ਹੁਣ ਮੇਰਾ ਫੈਮਿਲੀ ਮੈਨੂੰ ਲੈਣ ਆਉਣ ਡਈ ਆ। ਉਹਨੇ ਗੇਮ ਚੇਂਜ ਕਰਤੀ ਸਾਰੀ। ਹੂੰ ਕਿ ਵੇਖੋ, ਐਡਾ ਤਾਂ ਬੰਦਾ ਸਿਆਣਾ ਬੰਦਾ ਨਹੀਂ ਏਡੇ ਗੱਲਾਂ ਚੇਂਜ ਕਰ ਸਕਦਾ।
ਬਸ ਕਰ ਜੋ, ਭਾਵੇਂ ਕੱਟ ਦੋ।
ਵੇਖ ਲਓ ਕਿੱਡੀ ਤਗੜੀ ਗੇਮ। ਤੁਹਾਨੂੰ ਦੱਸਿਆ ਜਿੰਨਾ ਨੇ ਲੈ ਕੇ ਆਂਦਾ ਸਿੰਘ ਸਾਹਿਬ ਉਹਨਾਂ ਨੇ, ਉਹਨਾਂ ਨੂੰ ਇਹ ਗੱਲਾਂ ਦੱਸਦਾ ਸੀਗਾ। ਤੇ ਇਹਨੇ ਫਿਰ ਬੱਚੇ ਨੇ ਗੇਮ ਕੀ ਖੇਡੀ ਵੀ ਮੇਰਾ ਬਾਪੂ ਮੈਨੂੰ ਮਾ- ਮਤਲਬ ਕਿ ਤੰਗ ਕਰਦਾ ਵਾ, ਪਰੇਸ਼ਾਨ ਕਰਦਾ ਜਾਂ ਕੁਝ ਵੀ ਲਾ ਲਓ, ਝਿੜਕਦਾ ਵਾ ਹਨਾ, ਵੀ ਮੈਂ ਇੱਥੋਂ ਚੱਲ ਜਾਣਾ ਵਾ ਤੇ ਆਨੰਦਪੁਰ ਪਹੁੰਚਣਾ। ਉਹਨੇ ਗੇਮ ਕੀ ਖੇਡੀ ਵੀ ਉੱਥੋਂ ਨਿਕਲ ਆਇਆ, ਮੰਮਾ ਨੂੰ ਕਿਹਾ ਕਿ ਮੈਂ ਟਾਇਲਟ ਕਰਨ ਚੱਲਿਆ। ਟਾਇਲਟ ਕਰਨ ਦੇ ਬਹਾਨੇ ਨਿਕਲ ਆਇਆ। ਰਸਤੇ ਦੇ ਵਿੱਚ ਜਿਹੜਾ ਵੀ ਉਹਨੂੰ ਮਿਲਦਾ ਰਿਹਾ ਹੱਥ ਦਿੰਦਾ ਰਿਹਾ, ਜਿਹਨੇ ਬਿਠਾ ਲਿਆ ਉਹਦੇ ਨਾਲ ਬਹਿ ਗਿਆ। ਆਖਿਰ ਆਣ ਕੇ ਮਤਲਬ ਕਿ ਇਹਨਾਂ ਦੇ ਕੋਲ ਤੱਤਲ ਪਿੰਡ ਆ ਗਿਆ। ਇਹਨਾਂ ਨੂੰ ਦਦੇਹਰ ਸਾਹਿਬ ਬਾਬਾ ਵਿਸਾਖਾ ਸਿੰਘ ਜੀ ਦੇ ਪਿੰਡੋਂ ਆ ਉੱਥੋਂ ਇਹਨਾਂ ਬਿਠਾਇਆ ਤੇ ਆਪ ਇਹ ਕਹਿੰਦਾ ਕਿ ਮੈਂ ਅੰਕਲ ਜੀ ਮੈਂ ਹੱਥ ਦਿੱਤਾ ਤੇ ਇਹਨਾਂ ਨੇ ਅੰਕਲ ਨੇ ਬਿਠਾ ਲਿਆ ਵੀ ਸੱਤ ਵਜੇ ਦਾ ਟਾਈਮ ਆ, ਮੈਂ ਬੱਚੇ ਨੂੰ ਛੱਡਣਾ ਹੀ ਨਹੀਂ ਆ ਵੀ ਜਿੰਨਾ ਚਿਰ ਇਹ ਬੱਚੇ ਨੂੰ ਮੈਂ ਟਿਕਾਣੇ ਨਹੀਂ ਪਹੁੰਚਾਉਂਦਾ। ਤੇ ਉਹ ਬੱਚੇ ਦੀ ਗੇਮ ਉਲਟ ਪੈ ਗਈ ਕਿਉਂਕਿ ਬੱਚੇ ਨੇ ਜਾਣਾ ਸੀ ਗਾਂਹ। ਜਦੋਂ ਬੱਚੇ ਨੂੰ ਪਤਾ ਲੱਗ ਗਿਆ ਕਿ ਹੁਣ ਇਹ ਮੇਰੀ ਫੈਮਿਲੀ ਲੱਭਣ ਲੱਗ ਪਿਆ, ਮੇਰਾ ਘਰ ਪਰਿਵਾਰ ਲੱਭਣ ਲੱਗ ਪਿਆ, ਬੱਚਾ ਕਹਿੰਦਾ ਮੈਨੂੰ ਇਹਨਾਂ ਕਿਡਨੈਪ ਕੀਤਾ ਕਿਸੇ ਨੇ, ਮੈਨੂੰ ਪਿਸਟਲ ਵਿਖਾਇਆ, ਮੈਨੂੰ ਕਹਿੰਦੇ ਕਿ ਜੇਕਰ ਤੂੰ ਸਾਡੇ ਨਾਲ ਨਾ ਤੁਰਿਆ ਸੀ ਤੇਰਾ ਮੰਮੀ ਡੈਡੀ ਮਾਰ ਦੇਣਾ ਵਾ। ਠੀਕ ਹੈ ਜੀ। ਉਸ ਤੋਂ ਬਾਅਦ ਕਹਿੰਦਾ ਕਿ ਅਹ, ਮੈਨੂੰ ਉਹਨਾਂ ਨੇ ਗੱਡੀ 'ਚ ਬਿਠਾਇਆ ਤੇ ਮੈਂ ਅਸੀਂ ਮੰਨ ਲਿਆ। ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਨਾ ਕਿ ਵੀਰੇ ਨੈਕਸਟ ਵੀਡੀਓ ਵਿਖਾਓ ਜੇ ਹੈਗੀ ਤੇ ਤੁਸੀਂ ਟਰੈਕਟਰ ਦੀ ਭੇਜਤੀ। ਮੈਂ ਕਿਹਾ ਬੇਟਾ ਤੂੰ ਤੇ ਕਹਿ ਰਿਹਾ ਮੈਂ ਗੱਡੀ 'ਚ ਬੈਠਾ ਤੇ ਟਰੈਕਟਰ ਵਾ। ਕਹਿੰਦਾ ਨਹੀਂ, ਬਾਅਦ ਵਿੱਚ ਉਹ ਟਰੈਕਟਰ ਤੇ ਬੈਠੇ ਸੀ, ਟਰੈਕਟਰ ਤੇ ਮੈਨੂੰ ਗੰਨ ਵਿਖਾਈ। ਠੀਕ ਹੈ ਜੀ। ਹਾਂ, ਬੱਚੇ ਨੇ ਆਹੋ।
ਉਹਦਾ ਡਰਾਈਵਰ ਹੀ ਵਿਚਾਰਾ ਭਲਾ ਮਾਨਸ ਜੀ, ਉਹਨੂੰ ਲੱਭਿਆ ਸੀ।
ਹਾਂਜੀ।
ਤੇ ਉਹ ਆਂਦੇ ਯਾਰ ਮੈਨੂੰ ਹੱਥ ਦਿੱਤਾ, ਮੈਂ ਬਹਿ ਗਿਆ, ਫਿਰ ਮੈਨੂੰ ਮੰਡੀ ਦੇ ਬੂਹੇ ਅੱਗੇ ਮੈਨੂੰ ਤੇ ਤਾਰ ਦੇ, ਮੈਂ ਤਾਰਤਾ।
ਉਹ ਤੇ ਗੱਲ ਆ। ਇਹ ਬੱਚਾ ਅੱਜ ਇੱਥੋਂ ਹੁਣ ਅਹ, ਕ- ਕ- ਨੌਸ਼ਹਿਰੇ ਤੋਂ ਲੈ ਕੇ ਇੱਥੇ ਤੱਕ ਪੰਦਰਾਂ ਵੀਹ ਕਿਲੋਮੀਟਰ ਦਾ ਹੈਗਾ ਵਾ ਡਿਸਟੈਂਸ ਹੈਗਾ ਵਾ।
ਹਾਂਜੀ, ਇੰਨਾ ਹੈਗਾ ਜੀ।
ਤੇ ਇਹ ਇਹਨਾਂ ਦੇ ਕੋਲ ਨਾ ਆਉਂਦਾ ਤੇ ਉਹ ਸਾਰਾ ਬੱਚਾ ਕਿਤੇ ਅੱਜ ਕੱਲ ਅੱਜ ਕਿਸੇ ਸ਼ਰਾਰਤੀ ਅਨਸਰ ਦੇ ਹੱਥ ਆ ਜਾਂਦਾ।
ਅਸੀਂ ਬੜੇ ਪਰੇਸ਼ਾਨ ਭਾਜੀ, ਤੇ ਗੁਰਦੁਆਰਾ ਸਾਹਿਬ ਮੇਰੇ ਸਾਹਮਣੇ ਸੰਗਤ ਹਾਲੀ ਫੋਨ ਲਾਈ ਜਾਂਦੀ ਸਾਨੂੰ।
ਭਾਜੀ ਬੜਾ ਹੁੰਦਾ ਵਾ ਹਨਾ ਇੱਕ।
ਸਾਰੇ ਫੋਨ ਲਾਈ ਇੰਨੇ ਪਰੇਸ਼ਾਨ ਸੀ ਨਾ।
ਹਾਂਜੀ।
ਇਹਦੀ ਮਾਂ ਰੋਂਦੀ ਦੀ ਵੇਖੀ ਜਾਂਦੀ, ਉੱਥੇ ਲੇਟੀ ਜਾਂਦੀ ਵਿਚਾਰੀ।
ਆ ਚਲੋ ਵਿਚਾਰੀ ਦਾ ਫੋਨ ਵੀ ਵਿਚਾਰੀ ਟੈਨਸ਼ਨ ਜੇ ਚ ਆ। ਹਾਂਜੀ, ਹਜੇ ਵੀ ਬੱਚਾ ਇਹੋ ਗੱਲ ਕਰੀ ਕਹੀ ਜਾਂਦਾ ਵਾ ਕਿ ਮੈਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ। ਬੜਾ ਬੱਚੇ ਨੂੰ ਮਨਾਇਆ ਸੀ ਵੀ ਪੁੱਤ ਤੇਰੇ ਪਾਪਾ ਦਾ ਨਾਂ ਕੀ, ਕਿਹੜੇ ਸਕੂਲੇ ਪੜ੍ਹਦਾ ਵਾ, ਤੇਰੇ ਭੈਣ ਭਰਾ ਦਾ ਕੀ ਨਾਂ।
ਨੰਬਰ ਵੀ ਇਹਨੂੰ ਯਾਦ ਵਾ ਸਭ ਕੋਈ, ਆਪਣੇ ਪਾਪਾ ਦਾ ਨੰਬਰ ਵੀ ਯਾਦ ਇਹਨੂੰ।
ਭਾਜੀ ਅਸੀਂ ਬੇਵਕੂਫ ਬਣ ਗਏ ਬੱਚੇ ਦੇ ਸਾਹਮਣੇ ਜੇਕਰ ਤੁਸੀਂ ਟਰੈਕਟਰ ਦੀ ਫੋਟੋ ਨਾ ਭੇਜ ਦਿੱਤੀ। ਹਮ, ਚਲੋ ਧੰਨਵਾਦ ਤੁਹਾਡਾ ਸਿੰਘ ਸਾਹਿਬ ਜੀ ਬਹੁਤ ਬਹੁਤ। ਚਲੋ ਵਾਹਿਗੁਰੂ ਨੇ ਰੰਗ ਲਈ ਇਹਨਾਂ ਦੀ। ਇਹ- ਹਾਂਜੀ।
ਹਾਂਜੀ, ਮੈਂ ਗੱਲ
ਤੇ ਮੈਨੂੰ WhatsApp ਤੇ ਮੈਸੇਜ ਕਰਿਓ, ਮੇਰਾ ਨਾ ਫੋਨ ਬੰਦ ਵਾ ਤੇ ਮੈਂ ਨਾ ਘਰ ਨਹੀਂ ਪਹੁੰਚਿਆ। ਹਾਂ।
ਫੋਨ ਬੰਦ ਵਾ।
ਹਾਂਜੀ।
ਤੁਹਾਡੇ ਤੋਂ ਮੇਰਾ ਨੰਬਰ ਸੇਵ ਆ ਤੁਹਾਨੂੰ।
ਮੇਰੇ ਨਾਲ ਹੋਈ ਤੁਹਾਡੇ ਨਾਲ ਇੱਕ ਦੋ ਵਾਰੀ ਗੱਲ ਹੋਈ ਆ, ਮੈਨੂੰ ਯਾਦ ਵਾ। ਮੈਨੂੰ WhatsApp ਤੇ ਮੈਸੇਜ ਕਰ ਲਿਓ, ਮੈਨੂੰ ਮੈਸੇਜ ਕਰ ਦਿਓ, ਮੈਂ ਜੇ ਨਾ ਵੀ ਸੇਵ ਹੋਊਗਾ, ਕਿਉਂਕਿ ਮੈਂ ਫੋਨ ਚੇਂਜ ਕੀਤਾ ਸੀਗਾ, ਨਾ ਵੀ ਸੇਵ ਹੋਊ ਤਾਂ ਮੈਂ ਦੁਬਾਰਾ ਸੇਵ ਕਰ ਲੂੰਗਾ।
ਨਹੀਂ ਆਹ ਮੈਂ ਤੁਹਾਡਾ ਨਾ ਉਹ ਸਟੇਟਸ ਸ਼ੋ ਹੋਇਆ ਉਸੇ ਟਾਈਮ ਤੁਹਾਡਾ।
ਅੱਛਾ ਅੱਛਾ ਜੀ, ਆਹੋ।
ਮੈਂ ਸੇਵ ਹੋਣਾ ਫਿਰ ਸ਼ੋ ਹੋਇਆ।
ਹਾਂ ਠੀਕ ਹੈ ਜੀ, ਧੰਨਵਾਦ ਵੀਰ ਜੀ ਤੁਹਾਡਾ, ਓਕੇ ਬਹੁਤ ਬਹੁਤ ਤੁਹਾਡਾ। ਹਾਂ ਚੰਗਾ ਭੈਣੇ।
ਸ਼ੁਕਰ ਕਰੋ ਸੱਚੇ ਪਾਤਸ਼ਾਹ ਦਾ ਜਿਹਨੇ ਤੁਹਾਨੂੰ ਮਿਲਾਤਾ, ਸਾਰਿਆਂ ਨੂੰ ਮਿਲਾਇਆ, ਮੇਲ ਮਿਲਾਪ ਕੀਤੇ ਤੇ ਮਹਾਰਾਜ ਨੇ ਆਪਣੇ ਬੱਚਾ ਘਰ ਭੇਜ ਦਿੱਤਾ।
ਚੰਗਾ ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ ਜੀ ਫਤਿਹ।
ਠੀਕ ਹੈ ਵਾਹਿਗੁਰੂ।
ਚੰਗਾ ਸਿੰਘ ਸਾਹਿਬ, ਧੰਨਵਾਦ ਬਹੁਤ ਬਹੁਤ ਧੰਨਵਾਦ।
ਕਿਤੇ
ਜ਼ਰੂਰ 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 ਜੀ।
ਫੋਨ ਮਾਰ ਦਿਓ।
ਜ਼ਰੂਰ ਜੀ, ਨ- ਨੰਬਰ ਦੇ ਦਿਓ ਆਪਣਾ, ਆਪਣਾ ਨੰਬਰ ਦੇ ਦਿਓ।
ਕਾਰਡ ਦੇ
ਹਾਂ ਕਾਰਡ ਦੇਤਾ ਮੈਨੂੰ ਹਨਾ, ਮੈਂ ਕਾਰਡ ਕਾਰਡ ਮੈਂ ਪਤਾ ਹੀ ਨਹੀਂ ਮੈਨੂੰ ਕਾਰਡ ਦਾ ਨਾ, ਕਾਰਡ ਫੜੀ।
ਕੀ ਨੰਬਰ?
ਹੋਰ ਦੇ ਦਿੰਦੇ ਕਾਰਡ ਤੁਹਾਨੂੰ।
ਹੋਰ ਦੇ ਦਿਓ ਕਾਰਡ। ਨਹੀਂ ਕਦੇ ਵੀ ਆਏ ਉੱਥੇ ਆ ਕੇ ਮਿਲ ਕੇ ਜਾਓ।
ਇੱਕ ਇਹ ਨੰਬਰ ਸੇਵ ਕਰ ਲਓ, ਇੱਕ ਆਪਣੀ ਐਨਜੀਓ ਦਾ ਹੈਗਾ ਵਾ ਆ ਚੈਨਲ ਹੈਗਾ ਆਪਣਾ YouTube ਤੇ, ਸੇਵਾ ਸੁਸਾਇਟੀ ਲੈ ਲਓ, ਸੇਵਾ ਸੁਸਾਇਟੀ marhana।
ਜਾਂ ਰੱਖ ਲਓ।
ਕੱਲ ਨੂੰ ਕਹਿਣਾ ਮੁੰਡਾ ਬਣਾਉਣਾ ਉਹ ਸਿੱਧੇ
ਰਿਸ਼ਤੇਦਾਰ ਹਰਦੇਵ ਹਰਦੇਵ ਸਿੰਘ ਸੁਨਿਆਰਾ।
YouTube ਕੱਢੋ, YouTube ਕੱਢੋ। ਹਾਂਜੀ ਹਾਂ, ਉਹ ਮੈਂ ਹਰੀਕੇ ਰਹਿੰਦੇ ਹੁਣ।
ਹਰੀ ਹਰੀਕੇ।
ਹਰੀਕੇ ਰਹਿੰਦੇ ਆ ਹਾਂਜੀ।
ਉਹ ਸਾਡਾ ਭਾਈ ਆ ਲੱਗਦਾ ਜੀ ਇੱਕ ਹਿਸਾਬ।
ਅੱਛਾ ਅੱਛਾ ਜੀ, ਆ ਮਰਾਣੇ ਦੇ ਉੱਥੇ।
ਜਾਂ ਚੱਲ ਲਾ ਬਸ, ਉਹ ਰੋਟੀ ਖਾਣੀ ਆ ਤੇ ਉਹ ਦੱਸੋ।
ਹੁਣ ਟੱਕ ਲਾ ਵਿਚਾਰੇ ਨੂੰ।
ਇਹ ਕਰੀ ਜਾਣਗੇ। ਮੈਂ ਬਾਬੇ ਘਰ ਗਈ ਤੇ ਬਾਬੇ ਨੇ ਮੈਨੂੰ ਖਾਲੀ ਘਰ ਭੇਜਤਾ।
ਆ ਭਰਾਵਾ ਇਸ ਤਰ੍ਹਾਂ ਕਰਿਆ ਆਂਦੀ ਮੈਂ ਗੁਰਦੁਆਰੇ ਨਹੀਂ ਆਉਣਾ ਬਾਬਾ ਜੀ ਤੁਹਾਡੇ ਆਏ।
ਵੇਖ ਲਾ, ਬਾਬੇ ਨੂੰ ਲਾਮਾ ਦਿੱਤਾ ਨਾ।
ਚਾਰ ਜਾਣੀਆਂ ਫੜੇ ਨਾ ਤੇ ਕੁੜੀ ਨਿੱਕੀ ਜੀ ਫੜੀ ਨਾ ਜਾਵੇ ਉਹਨਾਂ ਤੋਂ।
ਬਾਬੇ ਨੂੰ ਲਾਮਾ ਦਿੱਤਾ ਨਾ, ਆਹ ਸਾਰੀ ਮੇਰੀ ਵੀਡੀਓ ਹੀ ਆ। ਵੇਲਾ ਬਾਬੇ ਨੇ ਵੇਲਾ।
ਜਦੋਂ ਬੱਚਾ ਮਾਂ ਨੂੰ ਕੁੱਤਾ ਹੋਵੇ ਨਾ।
ਧੰਨਵਾਦ ਤੁਹਾਨੂੰ।
ਬਿਲਕੁਲ ਬਿਲਕੁਲ, ਆਓ ਆ ਗਿਆ ਜੀ।
ਮੈਂ ਆਪਣਾ ਮੁੰਡਾ ਲੱਭਣਾ ਮੈਂ।
ਚੱਲੀਏ ਆਪਾਂ ਵੀ ਹੁਣ। ਚੰਗਾ ਜੀ ਭੈਣੇ, ਜਲਦੀ ਜਲਦੀ ਮਾਫ ਕਰਿਓ, ਆਪਣਾ ਆਧਾਰ ਰਹਿ ਗਿਆ। ਹਾਂ।
ਕੋਈ ਗੱਲ ਨਹੀਂ ਵੀਰ ਜੀ।
ਹਾਂ।
ਸੇਵਾ ਤੁਹਾਨੂੰ ਦੱਸ ਦਿਆ ਕਰੋ।
ਨਹੀਂ ਤਾਂ ਤੁਹਾਨੂੰ ਕੋਈ ਗੱਲ ਨਹੀਂ, ਮੈਂ ਦੱਸੂ ਜ਼ਰੂਰ ਤੁਹਾਨੂੰ।
ਬੜੀ ਮਹਾਰਾਜ ਤੁਹਾਡੀ ਜਿਹੜੀ ਸੁਸਾਇਟੀ ਨਾ, ਉਹ ਵਧੀਆ ਕੰਮ ਕਰਦੀ।
ਹਾਂ। ਹਾਂਜੀ। ਕੋਈ ਨਹੀਂ। ਆ ਲਵਾਰਸ ਨੂੰ ਲੈ ਕੇ ਆਉਂਦੇ ਸੀਗੇ, ਇਹਨੂੰ ਲੈ ਕੇ ਆਂਦਾ ਬਟਾਲੇ ਤੋਂ ਲੈ ਕੇ ਆਂਦਾ ਇਹਨੂੰ।
ਬਟਾਲੇ ਤੋਂ ਲੈ ਕੇ ਆਏ।
ਹਾਂਜੀ, ਲੈ ਕੇ ਆਉਂਦੇ ਸੀਗੇ। ਇਹ ਵੀਰ ਜੀ ਹੁਣੀ ਅ, ਲਾਗੋਂ ਦੇ ਆਪਣੇ ਇੱਥੇ ਦੋ ਤਿੰਨ ਕਿਲੋਮੀਟਰ ਪਿੰਡ ਆ ਦੂਰ। ਇਹ ਕਹਿੰਦੇ ਵੀਰ ਵੀ ਉਹ ਬੱਚੇ ਦਾ ਪਰਿਵਾਰ ਨਹੀਂ ਲੱਭਣ ਡਿਆ, ਆਪਾਂ ਉਹਦੀ ਵੀਡੀਓ ਬਣਾ ਕੇ ਪਾਈਏ। ਚਲੋ ਜਦੋਂ ਅਸੀਂ ਪਹੁੰਚੇ ਇੱਥੇ ਘਰੇ ਆਏ, ਉਹਨਾਂ ਤੋਂ ਪਹਿਲਾਂ ਚਲੋ ਪਰਿਵਾਰ ਨਾਲ ਅ, ਮਤਲਬ ਕਿ ਮੇ- ਮਿਲਾਪ ਹੋ ਗਿਆ। ਤੇ ਵੀਰ ਜੀ ਹੁਣੀ, ਹਾਂਜੀ, ਇਹ ਹੁਣ ਆਪਣਾ ਅਨਾਥ ਆਸ਼ਰਮ ਆਪਣਾ ਅਮਰਹਾਣਾ ਪਿੰਡ ਆ ਇੱਥੋਂ।
ਕਿੱਥੇ ਹੈਗਾ? ਅੱਛਾ, ਇੱਥੇ ਹੀ, ਠੀਕ ਹੈ, ਉੱਥੇ ਜਾ ਕੇ।
ਮਰਹਾਣਾ ਪਿੰਡ ਹਾਂਜੀ, ਉੱਥੇ ਆਸ਼ਰਮ ਦੇ ਵਿੱਚ ਆ। ਹੁਣ ਇੱਥੇ ਉਹਨੂੰ ਅ, ਰਾਤ ਨੂੰ ਹੁਣ ਇਹ ਆਪਣੇ ਕੋਲ ਹੀ ਰਹੂ ਹੁਣ ਇਹ।
ਠੀਕ ਹੈ ਜੀ।
ਹਾਂਜੀ, ਕਿਉਂਕਿ ਇਹਨਾਂ ਦਾ ਨਾ ਫੈਮਿਲੀ ਇਹਦੀ ਹੈਗੀ ਆ, ਪਰ ਉਹ ਕਹਿੰਦੇ ਵੀ ਇਦਾਂ ਘਰੋਂ ਚੱਲ ਜਾਂਦਾ ਵਾ, ਫਿਰ ਬਾਅਦ ਚ ਲੱਭਦਾ ਨਹੀਂ ਸਾਨੂੰ, ਕਿਸੇ ਗਲਤ ਅਨਸਰ ਦੇ ਹੱਥ ਨਾ ਚੱਲ ਜੇ।
ਬਿਲਕੁਲ।
ਘਰੋਂ ਵਿਚਾਰੇ ਗਰੀਬ ਆ, ਨਹੀਂ ਸੰਭਾਲ ਸਕਦੇ।
ਠੀਕ ਹੈ।
ਮੋੜਨੀ ਗੱਡੀ ਕਿ ਐ ਨਿਕਲ ਜੂਗੀ?
ਚੰਗਾ ਭੈਣੋ। ਅੱਛਾ, ਚੱਲੀਏ, ਬਹਿ ਜਾ ਤੂੰ, ਆ ਜਾ, ਬਸ ਬਹਿ ਜਾ ਤੂੰ।
ਚਲੋ ਕਰ ਲਓ।
ਬਹਿ।